ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਨਾਲ ਨੇ Baba Gurpreet Singh ji Udasin, ਜਿਹੜੇ ਸਮੇਂ-ਸਮੇਂ ਅਨੁਸਾਰ ਪੰਥ ਦੇ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ। ਅੱਜ ਉਹਨਾਂ ਨਾਲ ਆਪਾਂ ਇੱਕ ਵਿਚਾਰ ਕਰਨੀ ਹੈ ਕਿ ਆਪਣੇ ਪੰਥ ਵਿੱਚ ਬਹੁਤ ਸਮੇਂ ਤੋਂ ਇੱਕ ਵਿਵਾਦ ਚੱਲਿਆ ਆਉਂਦਾ ਹੈ ਕਿ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ। ਆਓ ਅੱਜ ਆਪਾਂ Baba Gurpreet Singh ji ਤੋਂ ਪੁੱਛਦੇ ਹਾਂ ਕਿ ਗੁਰਬਾਣੀ ਦੁਆਰਾ ਆਪਾਂ ਨੂੰ ਗੁਰਬਾਣੀ ਕੀ ਦੱਸਦੀ ਹੈ ਕਿ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਲਜਿੰਦਰ ਜੀ।
ਬਾਬਾ ਜੀ, ਕਈ ਵਾਰ ਇੱਕ ਜਿਹੜਾ ਧੜਾ ਉਹ ਕਹਿੰਦਾ ਮਾਸ ਖਾਣਾ ਚਾਹੀਦਾ ਹੈ ਤੇ ਇੱਕ ਧੜਾ ਕਹਿੰਦਾ ਮਾਸ ਖਾਣਾ ਨਹੀਂ ਚਾਹੀਦਾ।
ਹੂੰ ਹੂੰ ਦੇਖੋ, ਗੁਰਬਾਣੀ ਦਾ ਤੇ ਫਰਮਾਨ ਬਹੁਤ ਸਿੱਧਾ ਹੈ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਹੈ ਜਾਣੇ, ਹਨਾ।
ਹਾਂਜੀ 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 ਹਾਂਜੀ
ਸੋ ਮੈਂ ਅਕਸਰ ਕਹਿੰਦਾ ਹੁੰਦਾ ਕਿ ਇਸ ਗੁਰੂ ਕੀ ਸਟੇਜ ਤੇ ਬੈਠ ਕੇ ਜੇ ਕੋਈ ਮਾਸ ਖਾਣ ਦੇ ਹੱਕ 'ਚ ਬੋਲਦਾ ਹੈ, ਉਹ ਹੀ ਮੂਰਖ ਹੈ।
ਹਾਂਜੀ ਹਾਂਜੀ ਠੀਕ ਹੈ।
ਜਿਹੜਾ ਖਿਲਾਫ ਬੋਲਦਾ ਹੈ, ਉਹ ਹੀ ਮੂਰਖ ਹੈ। ਇਹ ਖਾਣ ਨਾ ਖਾਣ ਦੀਆਂ ਇਹ ਛੋਟੀਆਂ ਗੱਲਾਂ ਉਦੋਂ ਹੁੰਦੀਆਂ ਨੇ ਜਦੋਂ ਬ੍ਰਹਮ ਦੀ ਵਿਚਾਰ ਮੁੱਕ ਜਾਂਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਘੱਟੋ ਘੱਟ ਸਿੱਖ ਜਿਹੜਾ ਹੈ ਉਹ ਇਸ ਲੈਵਲ ਤੇ ਨਹੀਂ ਉਤਰਨਾ ਚਾਹੀਦਾ। ਖਾਣ ਨਾ ਖਾਣ ਦਾ ਵਿਸ਼ਾ ਅਲੱਗ ਹੈ।
ਇਹ ਵਿਵਾਦ 'ਚ ਪੈਣਾ ਹੀ ਨਹੀਂ ਚਾਹੀਦਾ ਮਤਲਬ।
ਆਪਾਂ ਹਾਂ ਨਹੀਂ ਪੈਣਾ, ਆਪਾਂ ਉੱਤੇ ਆਉਂਦੇ ਹਾਂ। ਜਦ ਗੁਰਬਾਣੀ ਨਿਰੋਲ ਬ੍ਰਹਮ ਦੀ ਗੱਲ ਕਰਦੀ ਹੈ,
ਹਾਂਜੀ
ਗੁਰਬਾਣੀ ਸ਼ਬਦ ਦੀ ਗੱਲ ਕਰਦੀ ਹੈ, ਗੁਰਬਾਣੀ ਪਰਾਹ ਦੀ ਗੱਲ ਕਰਦੀ ਹੈ, ਹਨਾ, ਫਿਰ ਇਸ ਤਰ੍ਹਾਂ ਦੀ ਗੱਲਾਂ ਉਦੋਂ ਹੁੰਦੀਆਂ ਨੇ ਜਦੋਂ ਕੁਛ, ਮੈਂ ਅਕਸਰ ਕਹਿੰਦਾ ਕਿ ਪੰਥ ਦੇ ਵਿੱਚ ਗਿਣਤੀ ਦੇ ਤਿੰਨ ਸਵਾਲ ਨੇ ਅੱਜ ਤੱਕ, ਇਹ ਕਥਾਵਾਚਕ ਦੱਸ ਸਕਦੇ ਨੇ ਵੀ ਮੈਂ ਕੀ ਕਹਿ ਰਿਹਾ।
ਹਾਂਜੀ
ਪਹਿਲਾ ਸਵਾਲ ਹੈ ਕਿ ਨਾਮ ਕਿਵੇਂ ਜਪਣਾ, ਫਿਰ ਬਾਣੀ ਪੜ੍ਹਦੇ ਮਨ ਕਿਵੇਂ ਟਿਕਦਾ, ਤੇ ਮਾਸ ਖਾਣਾ ਕਿ ਨਹੀਂ ਖਾਣਾ।
ਹਾਂਜੀ ਹਾਂਜੀ
ਚੌਥਾ ਸਵਾਲ ਤੱਕ ਪੰਥ ਪੈਦਾ ਨਹੀਂ ਕਰ ਸਕਿਆ, ਠੀਕ ਹੈ। ਹੁਣ ਮਾਸ ਦਾ ਗੁਰਬਾਣੀ ਦੇ ਅੰਦਰ ਇੱਕ ਇਹ ਹੈ ਕਿ ਇੱਕ ਦਫਾ ਅਸੀਂ ਫਰਿਜ਼ਨੋ ਸੀ ਤੇ ਟਕਸਾਲ ਦੇ ਸਿੰਘ ਸੀ, ਤੇ ਮੈਂ ਉਹਨੂੰ ਕਿਹਾ ਸੀ ਵੀ ਯਾਰ ਮਾਸ ਨਾਲ ਗੱਲ ਕਰਿਆ ਕਰੋ। ਕਹਿੰਦੇ ਜੀ ਨਹੀਂ ਆਪਾਂ ਬੋਲਣਾ। ਮੈਂ ਕਹਿੰਦਾ ਮਾਸ ਤੇ ਮੈਂ ਚਰਚਾ ਨਹੀਂ ਕਰਦਾ, ਗੁਰੂ ਸਾਹਿਬ ਨੇ ਮਨਾ ਹੀ ਕਰਤਾ ਜਦ, ਹੈ ਨਾ। ਤੁਹਾਨੂੰ ਸਾਇੰਟੀਫਿਕਲੀ ਮੈਡੀਕਲੀ ਸਮਝਾ ਦਿੰਦਾ ਵੀ ਇਹਦੇ ਕੀ ਨੁਕਸਾਨ ਨੇ, ਕੀ ਫਾਇਦੇ ਆ। ਉਹ ਜੀ ਅਚਾਨਕ ਵੀ ਪੰਕਤੀ ਰੱਖਤੀ ਤੇ ਮੈਂ ਕਿਹਾ ਵੀ ਮੈਂ ਇੱਕ ਪੰਕਤੀ ਪੜ੍ਹਾਂਗਾ, ਤੁਸੀਂ ਜਿਹੜੇ ਸਾਰੇ ਬਾਹਮਣ ਦੇ ਘਰ 'ਚ ਬਹਿ ਜਾਓਗੇ ਤੇ ਗੁਰੂ ਨਾਨਕ ਦੇ ਖਿਲਾਫ ਖੜ੍ਹੇ ਹੋ ਜਾਓਗੇ।
ਹਾਂਜੀ
ਇੱਦਾਂ ਕਿੱਦਾਂ ਹੋ ਸਕਦਾ? ਮੈਂ ਦੱਸੋ ਕੌਣ ਮਾਸ ਕੌਣ ਪਾਪ ਕਹਾਵੈ, ਕਿੱਥੇ ਪਾਪ ਸਮਾਣੇ। ਉਹ ਜੀ ਪ੍ਰਮਾਣ ਦੇਣ ਬਹਿ ਗਏ, ਆਲੂ 'ਚ ਜੀ ਹੈ ਨਾ ਇੱਦਾਂ, ਦਾਲ ਇੱਦਾਂ ਤੇ ਮੁਰਗਾ ਇੱਦਾਂ ਤੇ ਉਹ ਇੱਦਾਂ ਹੈ।
ਹਾਂਜੀ ਹਾਂਜੀ। ਜਿਨ੍ਹਾਂ ਨੇ ਖਾਣਾ ਉਹ ਹੀ ਮਤਲਬ ਉਦਾਹਰਨ ਦਿੰਦੇ ਨੇ।
ਨਹੀਂ ਉਹ ਨਹੀਂ ਸਿੰਘ ਸੀ ਟਕਸਾਲ ਦੇ।
ਹਾਂਜੀ ਹਾਂਜੀ
ਮੈਂ 5-7 ਮਿੰਟ ਬੜਾ ਹੱਸਿਆ, ਮੈਂ ਕਿਹਾ ਤੁਹਾਨੂੰ ਕੀ ਆਖਿਆ ਸੀ ਮੈਂ? ਇਹ ਸਵਾਲ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਬਾਹਮਣ ਨੂੰ ਕੀਤਾ, ਤਾਂ ਤੁਸੀਂ ਬਾਹਮਣ ਦੇ ਘਰ 'ਚ ਗੁਰੂ ਨਾਨਕ ਨੂੰ ਜਵਾਬ ਦੇ ਰਹੇ ਹੋ, ਮੈਨੂੰ ਨਹੀਂ ਦੇ ਰਹੇ ਹੋ, ਕਿਉਂਕਿ ਇਹ ਸਵਾਲ ਮੇਰਾ ਨਹੀਂ ਹੈ।
ਹਾਂਜੀ ਹਾਂਜੀ।
ਇਹ ਸਵਾਲ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਹੈ ਕਿ ਕੌਣ ਮਾਸ, ਨਿਬੇੜਾ ਕਿਵੇਂ ਕਰਾਂਗੇ ਅਸੀਂ?
ਬਿਲਕੁਲ ਬਿਲਕੁਲ।
ਜੇ ਤੇ ਸਿੱਖ ਮੂਰਤੀ ਪੂਜਕ ਹੈ, ਜਿਹੜਾ ਕਿ ਅੱਜ ਕੱਲ੍ਹ ਹੈ, ਠੀਕ ਹੈ, ਹਿੰਦੂ ਮੂਰਤੀ ਪੂਜਦਾ, ਅਸੀਂ ਤਸਵੀਰਾਂ ਪੂਜਦੇ ਹਾਂ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਗੀਤਾ ਦਾ ਗਿਆਨ ਹਿੰਦੂ ਨੂੰ ਤੇ ਸ਼ਬਦ ਦਾ ਗਿਆਨ ਸਾਨੂੰ ਨਹੀਂ ਹੈ, ਹਨਾ।
ਕਰਮ ਕਾਂਡ ਉਹੀ ਚੱਲਦੇ ਨੇ।
ਅਸੀਂ ਵਿਅਕਤੀ ਗੁਰੂ ਨਾਲ ਜੁੜ ਗਏ ਹਾਂ, ਸ਼ਬਦ ਗੁਰੂ ਨਾਲ ਜੁੜ ਨਹੀਂ ਸਕੇ। ਫਿਰ ਤੁਸੀਂ ਇਸ ਤਰ੍ਹਾਂ ਦੇ ਸਵਾਲ ਕਰੋ, ਜਿਹੜੇ ਜੜ੍ਹ ਨਾਲ ਰਿਲੇਟ ਕਰਦੇ ਨੇ। ਹੁਣ ਜਦ ਗੁਰਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਨੇ ਜਦ ਸਵਾਲ ਕਰਤਾ ਵੀ ਕੌਣ ਮਾਸ ਕੌਣ ਸਾਗ ਕਹਾਵੇ ਕਿਤੇ, ਅਜੇ ਤਾਂ ਨਿਰਣਾ ਨਹੀਂ ਹੋ ਸਕਦਾ।
ਬਿਲਕੁਲ।
ਕਿਉਂਕਿ ਸਾਨੂੰ ਮੁਰਗਾ ਜਿਹੜਾ ਉਹ ਚੀਕਦਾ ਸੁਣਦਾ ਤੇ ਦਾਲ ਨਹੀਂ ਸੁਣਦੀ। ਦਾਲ ਤੇ ਉਬਲਦੀ ਨਾ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ।
ਕੋਈ।
ਹੁਣ ਜਦ ਉਬਾਲਦੇ ਤੇ ਉਹ ਵੀ ਤੇ ਤੜਫਦੀ ਹੋਏਗੀ ਨਾ, ਉਹ ਤੇ ਪੁਕਾਰ ਕਰਦੀ ਹੋਏਗੀ ਨਾ। ਜਦ ਤੱਕ ਉਹਦੇ 'ਚੋਂ ਉਹਦਾ ਜੀਵ ਨਹੀਂ ਛੁੱਟਦਾ ਤਦ ਤੱਕ ਉਹ ਪੋਲੀ ਨਹੀਂ ਪੈਂਦੀ। ਨਹੀਂ ਦਾਲ ਜਿੱਥੇ ਮਰਜ਼ੀ ਭਿਉਂ ਰੱਖ ਦਿਓ, ਦਾਲ ਉੱਗ ਪੈਂਦੀ ਹੈ। ਉਹਦੇ 'ਚ ਜੀਵ ਹੈਗਾ ਨਾ, ਕਣਕ ਦੇ ਦਾਣੇ 'ਚ ਜੀ ਹੈਗਾ ਨਾ, ਉੱਗ ਪੈਂਦੀ ਹੈ, ਮਰਿਆ ਤਾਂ ਨਹੀਂ ਅਜੇ। ਜਦੋਂ ਨੂੰ ਪੀਂਦੇ ਹੋਵਾਂਗੇ ਸੁਕਾ, ਉਹ ਸਾਨੂੰ ਨਹੀਂ ਸੁਣਦੀ ਤੇ ਅਸੀਂ ਕਹਿੰਦੇ ਵੀ ਇਹ ਜਾਇਜ਼ ਹੈ।
ਹਾਂਜੀ।
ਉਹ ਸਾਨੂੰ ਸੁਣਦਾ ਹੈ, ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਨਾਜਾਇਜ਼ ਹੈ, ਨਹੀਂ ਖਾਣਾ ਚਾਹੀਦਾ। ਫਿਰ ਜਿਹੜੀ ਗੱਲ ਸਾਡੀ ਦ੍ਰਿਸ਼ਟੀ 'ਤੇ ਹੈਗੀ ਨਾ ਵੀ ਕੀ ਦਿਖਦਾ ਹੈ ਤੇ ਕੀ ਨਹੀਂ ਦਿਸਦਾ, ਠੀਕ ਹੈ।
ਅਦ੍ਰਿਸ਼ਟ।
ਫਿਰ ਜੇ ਅਸੀਂ ਅਦ੍ਰਿਸ਼ਟ ਪਰਮਾਤਮਾ ਦੀ ਗੱਲ ਕਰਦੇ ਹਾਂ ਤੇ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਦਿਸਦਾ ਤੇ ਉਹ ਵੀ ਨਹੀਂ ਹੈ, ਠੀਕ ਹੈ। ਹੁਣ ਰਹੀ ਗੱਲ ਖਾਣ ਨਾ ਖਾਣ ਦੀ, ਹੁਣ ਮੈਡੀਕਲੀ ਆਪਾਂ ਇਹ 'ਤੇ ਗੱਲ ਕਰ ਸਕਦੇ ਹਾਂ, ਆਪਾਂ ਇਹਦੇ ਉੱਤੇ ਸਾਇੰਟੀਫਿਕਲੀ ਆਪਾਂ ਇਹ 'ਤੇ ਗੱਲ ਕਰ ਸਕਦੇ ਹਾਂ। ਗੁਰਬਾਣੀ ਦੇ ਵਿੱਚੋਂ ਪ੍ਰਮਾਣ ਲੈ ਕੇ ਜੇ ਲੱਗੋਗੇ ਤੇ ਹੈ ਨਾ, ਕੋਈ ਖਾਣ ਦੀ ਗੱਲ ਕਰੇਗਾ ਤੇ ਕੋਈ ਨਾ ਖਾਣ ਦੀ ਗੱਲ ਕਰੇਗਾ, ਤੇ ਗੁਰਬਾਣੀ ਦੋਨੋਂ ਪਾਸੇ ਗੱਲ ਕਰ ਲੈਂਦੀ ਹੈ।
ਜਿਹੜੇ ਬਾਬਾ ਜੀ ਖਾਂਦੇ ਨੇ ਉਹ ਆਪਣੇ ਪ੍ਰਮਾਣ ਦਿੰਦੇ ਨੇ, ਜਿਹੜੇ ਨਹੀਂ ਖਾਂਦੇ ਉਹ ਆਪਣੇ ਪ੍ਰਮਾਣ ਦਿੰਦੇ ਨੇ।
ਹਾਂ, ਇੱਕ ਦਫਾ ਸੈਕਰਾਮੈਂਟੋ ਦੀ ਗੱਲ ਹੈ, ਕੋਈ ਬਜ਼ੁਰਗ ਮੇਰੇ ਕੋਲ ਆ ਗਿਆ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂਜੀ ਹਾਂਜੀ।
ਮੈਂ ਕਿਹਾ ਜੀ ਦੱਸੋ। ਕਹਿੰਦਾ ਜੀ ਖਾਣਾ ਚਾਹੀਦਾ ਨਹੀਂ। ਮੈਂ ਕਿਹਾ ਮੇਰੀ ਕਥਾ ਖਾਣ ਨਾ ਖਾਣ ਤੇ ਸੀ। ਨਹੀਂ, ਮੇਰਾ ਵੈਸੇ ਸਵਾਲ ਹੈ। ਮੈਂ ਕਿਹਾ ਦੋ ਪ੍ਰਮਾਣ ਦੇ ਦਿੱਤੇ, ਮੈਂ ਕਿਹਾ ਖਾ ਲਿਆ ਕਰੋ ਯਾਰ। ਕਹਿੰਦਾ ਕਈ ਕਹਿੰਦੇ ਨਹੀਂ ਖਾਣੇ ਚਾਹੀਦੇ। ਮੈਂ ਦੋ ਪ੍ਰਮਾਣ ਦੇ ਦਿੱਤੇ, ਮੈਂ ਕਿਹਾ ਨਹੀਂ ਖਾਣਾ ਚਾਹੀਦਾ। ਕਹਿੰਦਾ ਫਿਰ ਸਹੀ ਪ੍ਰਮਾਣ ਕਿਹੜਾ ਹੈ?
ਠੀਕ ਹੈ।
ਮੈਂ ਦੱਸੋ ਸਹੀ ਕਿਹੜਾ ਸਿੱਧ ਕਰਾਂ, ਖਾਣਾ ਕਿ ਨਾ ਖਾਣਾ?
ਹਾਂਜੀ।
ਇਹ ਹਲਕੀ ਕਿਸਮ ਦੀ ਡਿਬੇਟ ਹੈ, ਠੀਕ ਹੈ। ਅੱਜ ਜਿਹੜੀਆਂ ਖੋਜਾਂ ਨੇ, ਅੱਜ ਰਿਸਰਚਾਂ ਨੇ, ਬੜੀਆਂ ਗਾਂਹ ਲੰਘ ਗਈਆਂ ਨੇ।
ਆਪਣੇ ਲੋਕ ਮਤਲਬ ਆਪਣੇ ਸਿੱਖ ਨੇ ਜਿਹੜੇ ਉਹ ਇੱਥੇ ਹੀ ਫਸੇ ਨੇ, ਮਾਸ ਖਾਣਾ ਜਾਂ ਨਹੀਂ ਖਾਣਾ।
ਯਾਰ ਤੁਸੀਂ ਕਦੀ ਪੁੱਛਿਆ ਵੀ ਮੈਂ ਜਿਵੇਂ ਮੈਂ ਘੀਆ ਨਹੀਂ ਖਾਂਦਾ, ਮੈਨੂੰ ਪਸੰਦ ਨਹੀਂ ਹੈ।
ਹਾਂਜੀ ਹਾਂਜੀ। ਹਾਂਜੀ
ਨਹੀਂ, ਕਈ ਚੀਜ਼, ਤੋਰੀ ਮੈਂ ਨਹੀਂ ਖਾਂਦਾ, ਹਾਂ ਮੈਨੂੰ ਪਸੰਦ ਨਹੀਂ ਹੈ।
ਹਾਂਜੀ।
ਹੁਣ ਮਾਂਹਾਂ ਦੀ ਦਾਲ ਮੈਨੂੰ ਭਾਵੇਂ 24 ਘੰਟੇ ਖਵਾਈ ਚੱਲੋ, ਸਾਗ ਜਿੰਨਾ ਮਰਜ਼ੀ ਮੈਨੂੰ ਚਾੜੀ ਚੱਲੋ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ
ਮੇਰਾ ਡਿਸੀਜਨ ਜ਼ੁਬਾਨ ਦਾ ਉਹ ਮੇਰੇ ਮਨ ਦੇ ਉੱਤੇ ਹੈ। ਮੈਂ ਤੇ ਗੁਰੂ ਸਾਹਿਬ ਤੋਂ ਨਹੀਂ ਪੁੱਛਦਾ ਨਾ ਇਹਦੇ ਬਾਰੇ, ਕਿਉਂਕਿ ਸਿੱਖ ਭੇਦ ਨਹੀਂ ਕਰ ਸਕਦਾ ਮੁਰਗੇ ਤੇ ਸਾਗ ਦੇ ਵਿੱਚ। ਜਿੰਨੇ ਹੁਣ ਇਹਦੇ ਤੇ ਭੇਦ ਕਰਨਾ, ਕਮੈਂਟ ਕਰਨਾ, ਉਹ ਮੈਨੂੰ ਨਹੀਂ ਕਮੈਂਟ ਕਰ ਰਿਹਾ, ਉਹ ਧੰਨ ਗੁਰੂ ਨਾਨਕ ਦੇਵ ਨੂੰ ਕਮੈਂਟ ਕਰ ਰਿਹਾ ਕਿ ਗੁਰੂ ਸਾਹਿਬ ਨੇ ਕਿਹਾ ਕੌਣ ਸਾਗ ਕੌਣ ਮਾਸ ਕਹਾਵੇ। ਇਹ ਸਵਾਲ ਗੁਰੂ ਨਾਨਕ ਸਾਹਿਬ ਪੰਡਤ ਨੂੰ ਹੈ ਤੇ ਇਹ ਸਾਰੇ ਪੰਡਤ ਦੇ ਘਰ ਜਾ ਕੇ ਬਹਿ ਜਾਂਦੇ ਆ।
ਬਿਲਕੁਲ
ਜਦ ਗੁਰਬਾਣੀ ਨਿਰੋਲ ਦੀ ਗੱਲ ਕਰਦੀ ਨਾ,
ਬਿਲਕੁਲ।
ਹੈ ਨਾ, ਤੇ ਹੁਣ ਜੇ ਤੁਸੀਂ ਜੀਵ ਹੱਤਿਆ ਦੀ ਗੱਲ ਜਿਹੜੇ ਕਹੇ ਵੀ ਇੱਕ ਬੱਕਰਾ ਮਾਰੋ ਤੇ ਇੱਕ ਜੀਵ ਹੱਤਿਆ, ਤੇ ਕਿੰਨੀ ਦਾਲ ਦੇ ਦਾਣੇ ਵੱਲੋਂ ਕਿੰਨੇ ਜੀਵ ਹੱਤਿਆ ਕਰਦੇ ਪਏ ਤੁਸੀਂ ਫਿਰ? ਕਿੰਨੇ ਚੌਲ ਦੇ ਦਾਣੇ ਤੇ ਕਿੰਨੇ ਚੌਲ ਦੀ ਹੱਤਿਆ ਕਰਦੇ ਪਏ ਹੋ?
ਕਿੱਦਾਂ ਤੁਸੀਂ ਜਸਟੀਫਾਈ ਕਿਵੇਂ ਕਰੋਗੇ? ਇੱਕ ਮੁਰਗਾ ਮਾਰਿਆ, ਇੱਕ ਜੀਵ ਹੱਤਿਆ, ਤੇ ਉਹ ਕਿੰਨੇ ਦਾਲ ਦੇ ਦਾਣੇ ਜਿਹੜੇ ਤੁਸੀਂ ਉਬਾਲਣੇ ਆ, ਕੀ ਉਹ ਤੜਫਦੇ ਨਹੀਂ ਹੋਣਗੇ? ਹੁਣ ਇਹਨਾਂ ਨੇ ਨਾ ਇੱਕ ਟੈਸਟ ਹੋਇਆ ਸੀ ਜਿਹਦੇ ਵਿੱਚ ਉਹ ਜਾਂਦੇ ਨੇ ਆਪਣਾ ਦਰਖਤ ਦੇ ਵਿੱਚ ਕੁਝ ਇੰਸਟਰੂਮੈਂਟ ਲੱਗਦੇ ਨੇ, ਤੇ ਅਜੇ ਜਿਹੜਾ ਲੱਕੜਹਾਰਾ ਅਜੇ ਉਸ ਨੂੰ ਕੁਹਾੜੀ ਚੁੱਕਦਾ ਹੈ
ਹਾਂਜੀ,
ਤੇ ਉਹ ਦਰਖਤ ਦੀ ਜਿਹੜੀ ਵਾਈਬ੍ਰੇਸ਼ਨ ਚੇਂਜ ਹੋ ਜਾਂਦੀ ਹੈ, ਉਹਨੂੰ ਪਤਾ ਲੱਗਦਾ ਮੈਨੂੰ ਵੱਢਣ ਆ ਰਿਹਾ ਹੈ। ਇਹ ਫੀਲ ਕਰਦੇ ਨੇ। ਸਾਨੂੰ ਨਹੀਂ ਸੁਣਦੇ, ਇਹ ਸਾਡੀ ਦਿੱਕਤ ਹੈ, ਪਰ ਉਹ ਤੇ ਰੋਂਦਾ ਹੋਏਗਾ ਨਾ, ਇਹਦੇ ਸਾਗ ਕੱਟਿਆ ਜਾ ਰਿਹਾ ਹੈ, ਇਹ ਤੇ ਸਾਡੀ ਦਿੱਕਤ ਹੈ ਵੀ ਸਾਨੂੰ ਨਹੀਂ ਦਿਖਦਾ, ਪਰ ਉਹ ਤੇ ਰੋਂਦਾ ਹੀ ਹੋਏਗਾ, ਹੈਂ।
ਸਹੀ ਗੱਲ ਹੈ।
ਤਾਂ ਹੀ ਗੁਰੂ ਸਾਹਿਬ ਨੇ ਕਹਿੰਦੇ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਇ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਉਹ ਵੀ ਤੇ ਪੀਂਦੇ ਨਾ ਆਪਾਂ। ਸੋ ਹਾਂ, ਤੇ ਉਹ ਜੇ ਫਿਰ ਤੁਸੀਂ ਜਿੰਨੇ ਵੀ ਤੁਸੀਂ ਦਾਣੇ ਅੰਨ ਕੇ ਜਾਂ ਪਾਣੀ ਹੈ, ਤੁਸੀਂ ਇਹ ਤੇ ਆਪੇ ਇਨਟੇਕ ਕਰ ਹੀ ਰਹੇ ਨਾ ਆਪਾਂ, ਫਿਰ ਜੀਵ ਹੱਤਿਆ ਦਾ ਸਵਾਲ ਨਹੀਂ ਪੈਦਾ ਹੁੰਦਾ ਇੱਥੇ।
ਜੇਤੇ ਦਾਣੇ ਅੰਨ। ਇਹ ਬਾਬਾ ਜੀ ਜਿਹੜਾ ਕਨਫਲਿਕਟ ਹੈ ਇਹ ਆਪਣੇ ਸਿੱਖਾਂ 'ਚ ਹੈ। ਹਿੰਦੂਆਂ 'ਚ ਜਿਹੜੇ ਬਲੀਆਂ ਦਿੰਦੇ ਨੇ ਉਹ ਵੀ ਹਿੰਦੂ ਨੇ, ਜਿਹੜੇ ਲਸਣ ਤੇ ਗੰਢਾ ਨਹੀਂ ਖਾਂਦੇ ਉਹ ਵੀ ਹਿੰਦੂ ਨੇ। ਇਹ ਆਪਣੇ 'ਚ ਕਿਉਂ ਹੈ?
ਉਹ ਮੈਂ ਅੱਗੇ ਕਹਿੰਦਾ ਵੀ ਉਹ 33 ਕਰੋੜ ਦੇਵੀ ਦੇਵਤਾ ਮੰਨਦੇ ਨੇ, ਸਾਡੇ ਵਾਲੇ 10 ਗੁਰੂ ਨਹੀਂ ਮੰਨ ਸਕਦੇ।
ਦੇਖ, ਸਹੀ ਗੱਲ ਹੈ।
ਅਜੇ ਸਵਾਲ ਕਰਦੇ ਨੇ ਵੀ ਅੱਠਵੇਂ ਪਾਤਸ਼ਾਹ ਦੀ ਉਮਰ 5 ਸਾਲ ਦਾ ਗੁਰੂ ਕਿੱਦਾਂ ਹੋ ਸਕਦਾ? ਇਹ ਸਾਡੇ ਸਵਾਲ ਹੈਗਾ, ਠੀਕ ਹੈ।
ਬਿਲਕੁਲ ਬਿਲਕੁਲ ਹੈਗਾ ਜੀ।
ਜਿਹੜੇ ਆ ਜਿੰਨਾ ਵੀ ਨਿੰਦਕ ਲਾਣਾ, ਜਿੰਨੀ ਕਤੀੜ ਹੈ, ਇਹ ਸਵਾਲ ਕਰਦੀ ਹੈ ਕਿ ਸਾਡੇ 'ਚ ਅੱਠਵਾਂ ਗੁਰੂ ਕਿਵੇਂ? ਇਹ ਬੜੇ ਪੁਰਾਣੇ ਸਵਾਲ, ਇਹਨਾਂ ਦੇ ਜਵਾਬ ਦੇ ਚੁੱਕੇ ਹਾਂ ਅਸੀਂ ਇਹਨਾਂ ਚੀਜ਼ਾਂ ਦੇ।
ਇਹ ਹੁਣ ਜੇ ਪਿੱਛੇ ਜਿਹੇ ਇੱਕ ਨੇ ਬਿਆਨ ਦਿੱਤਾ ਸੀ, ਕਹਿੰਦੇ ਗੁਰੂ ਨਾਨਕ ਮਹਾਰਾਜ ਵੀ ਕਿਡਨੈਪ ਕਰ ਲਿਆ, ਵੀ ਇਹਦਾ ਸਬੂਤ ਤਾਂ ਦਿਓ ਫਿਰ ਤੁਸੀਂ, ਹਨਾ?
ਹਾਂ, ਮਤਲਬ ਇਹ ਗੱਲਾਂ ਇਹ ਦੇਖੋ, ਇਹਨਾਂ ਨੇ ਕਹਿਣਾ ਹੀ ਹੈ ਨਾ, ਹੈ ਨਾ, ਸਬੂਤ ਕਿਸੇ ਗੱਲ ਦਾ ਨਹੀਂ ਹੈਗਾ।
ਵੀ ਇਹਦਾ ਕੀ ਸਬੂਤ ਹੈ ਤੁਹਾਡੇ ਕੋਲ ਜੇ ਸੰਸਕਾਰ ਦਾ ਸਬੂਤ ਨਹੀਂ? ਕਿੰਨੀ ਉਹਨਾਂ ਦੀ ਨੀਚ ਮਾਨਸਿਕਤਾ ਜਿਹੜੀ ਹੈ ਨਾ।
ਹਾਂ, ਸੋ ਇਹ ਸਵਾਲ ਉਹ ਉਹਨਾਂ 'ਚ ਸਾਡੇ 'ਚ ਦਿੱਕਤ ਇਹ ਹੈ ਨਾ ਵੀ ਜਿਹੜਾ ਖਾਂਦਾ ਉਹ, ਜਿਹੜਾ ਨਹੀਂ ਖਾਂਦਾ ਉਹਨੂੰ ਬਾਹਮਣ ਕਹੀ ਜਾਂਦਾ ਤੇ ਜਿਹੜਾ ਨਹੀਂ ਖਾਂਦਾ ਉਹ ਖਾਣ ਵਾਲੇ ਨੂੰ ਕਹੀ ਜਾਂਦਾ ਨਾ। ਤੇ ਸਾਡੇ 'ਚ ਇਹ ਹੈ ਵੀ ਮਾੜੀ ਗੱਲ ਤੇ ਫਿਰ ਪਜਾਮੀ ਪਾ ਲਈ ਹੈ ਤੂੰ ਸਿੱਖ ਨਹੀਂ ਹੈ ਨਾ, ਤੂੰ ਇੱਦਾਂ ਕਰ ਤੂੰ ਸਿੱਖ ਨਹੀਂ ਹੈ।
ਹਾਂਜੀ
ਤੇ ਹਿੰਦੂ ਤੇ ਹਿੰਦੂ ਰਹਿੰਦਾ, ਚਾਹੇ ਉਹ ਬਲੀ ਦਿੰਦਾ ਚਾਹੇ ਨਹੀਂ ਦਿੰਦਾ, ਚਾਹੇ ਉਹ ਸ਼ੈਵ ਨੂੰ ਮੰਨਦਾ ਵੈਸ਼ ਨੂੰ ਮੰਨਦਾ, ਚਾਹੇ ਉਹ ਕੁਛ ਵੀ ਕਰਦਾ ਹੈ ਨਾ, ਉਹ ਕਿਸੇ ਵੀ ਤਬਕੇ ਦਾ ਹੋਵੇ ਉਹ ਹਿੰਦੂ ਰਹਿੰਦਾ, ਚਾਹੇ ਸਿਮਰਤੀ ਮੰਨੇ ਚਾਹੇ ਵੇਦ ਮੰਨੇ ਉਹ ਹਿੰਦੂ ਰਹਿੰਦਾ।
ਹਾਂਜੀ ਹਾਂਜੀ, ਬਿਲਕੁਲ
ਅਸੀਂ ਤੇ ਸਿੱਖੀ ਇੰਨੀ ਕਮਜ਼ੋਰ ਕਿ ਐਂ ਸਿੱਖੀ ਤਿਲਕ ਜਾਂਦੀ ਸਾਡੀ, ਠੀਕ ਹੈ।
ਬਿਲਕੁਲ ਬਿਲਕੁਲ
ਸੋ ਇਹ ਜਿਹੜਾ ਖਾਣ ਨਾ ਖਾਣ ਦਾ ਹੁਣ ਚੱਕਰ ਕੀ ਹੈ? ਖਾਣਾ ਦੇ ਖਾਣ ਦੇ ਨਿਹੰਗ ਸਿੰਘਾਂ ਦੇ ਵਿੱਚ ਝਟਕੇ ਦੀ ਵਿਧੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਉਹਦੇ 'ਚ ਕੀ ਹੁੰਦਾ ਹੈ, ਇਹਦਾ ਤਾਂ ਮੈਂ ਸਾਇੰਸ ਸਮਝਾਉਣਾ ਵੀ ਅਸੀਂ ਕਿੰਨੇ ਐਡਵਾਂਸ ਹਾਂ। ਅੱਜ ਜਿੰਨੇ ਵੀ ਮੈਡੀਕਲੀ ਮਾਸ 'ਤੇ ਗੱਲ ਕਰਦੇ ਨੇ, ਉਹ ਇਹ ਕਹਿੰਦੇ ਨੇ ਕਿ ਰੂਹ ਤੇ ਉੱਡ ਜਾਂਦੀ ਹੈ, ਪਰ ਜਿਹੜੇ ਹਾਰਮੋਨਸ ਡਿਵੈਲਪ ਹੁੰਦੇ ਬੋਡੀ 'ਚ ਉਹ ਤੇ ਸਰੀਰ 'ਚ ਰਹਿੰਦੇ ਆ, ਉਹ ਟਰੈਵਲ ਕਰਦੇ ਮਾਸ ਥਰੂ ਤੁਹਾਡੇ ਸਰੀਰ ਦੇ ਵਿੱਚ।
ਉਹ ਵਿੱਚ ਰਹਿੰਦੇ।
ਉਹ ਟਰੈਵਲ ਕਿੱਦਾਂ ਕਰਦੇ ਨੇ? ਹੁਣ ਇੱਕ ਟਰੱਕ ਦੇ ਵਿੱਚ 100 ਬੱਕਰਾ ਤਾੜਿਆ ਹੈ ਜਾਂ 500 ਮੁਰਗੀ ਤਾੜੀ ਹੈ, ਹੈ ਨਾ।
ਬਿਲਕੁਲ,
ਉਹ ਜਦੋਂ ਜਾ ਰਹੀ ਹੈ ਉਹ ਘਬਰਾਏ ਹੋਏ ਨੇ, ਡਰੇ ਹੋਏ ਨੇ ਵੀ ਜਗ੍ਹਾ 'ਚ ਸ਼ਿਫਟ ਹੋ ਰਹੀ ਉਹਨਾਂ ਦੀ। ਉਹ ਜਿਹੜੇ ਡਰ ਜਿਹੜਾ ਹਾਰਮੋਨ ਪੈਦਾ ਕਰੇਗਾ ਉਹਦੇ ਸਰੀਰ 'ਚ ਹਾਰਮੋਨ ਬਣ ਜਾਏਗਾ, ਰਸਾਇਣ ਬਣੇਗਾ ਨਾ, ਕੈਮੀਕਲ ਬਣੇਗਾ।
ਸਹੀ ਗੱਲ, ਸਹੀ ਗੱਲ।
ਜਿਹਨੇ ਐਲਕਮੀ ਪੜ੍ਹੀ ਹੈ ਉਹਨਾਂ ਨੂੰ ਪਤਾ ਹੈ ਵੀ ਕੀ ਚੀਜ਼ਾਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਅਤੇ ਉਹ ਜਦੋਂ ਉਹ ਇੱਕ ਨੂੰ ਵੱਢਿਆ ਅਤੇ ਪਿੱਛੇ ਦੂਸਰੇ ਨੇ ਵੇਖਿਆ ਵੀ ਇਹ ਵੀ ਗਿਆ ਅਤੇ ਹੁਣ ਮੇਰੀ ਵਾਰੀ, ਅਤੇ ਉਹ ਜਿਹੜੀ ਚੀਕ ਚਿਹਾੜਾ, ਜੋ ਦਰਦ ਹੈ, ਜੋ ਐਂਗਜ਼ਾਇਟੀ ਹੈ, ਜੋ ਡਿਪਰੈਸ਼ਨ ਹੈ, ਉਹ ਤੁਹਾਡੀ ਬਾਡੀ 'ਚ ਆਏਗੀ ਨਾ, ਠੀਕ ਹੈ, ਹਾਰਮੋਨਸ ਦੇ ਜ਼ਰੀਏ।
ਬਿਲਕੁਲ ਬਿਲਕੁਲ।
ਇਹ ਤਾਂ ਹੈਗਾ ਨਹੀਂ ਖਾਣਾ ਚਾਹੀਦਾ ਇਸ ਲੈਵਲ ਦੇ ਉੱਤੇ, ਇਹ ਮਾਸ ਨਹੀਂ ਖਾਣਾ ਚਾਹੀਦਾ ਸਾਨੂੰ।
ਹਾਂਜੀ ਹਾਂਜੀ। ਬਿਲਕੁਲ।
ਫਿਰ ਜਿਹੜਾ ਤੁਸੀਂ ਮੁਰਗਾ ਖਾਂਦੇ ਹੋ, ਕਹਿੰਦਾ ਮੁਰਗਾ, ਉਹ ਮੁਰਗਾ ਕਿ ਮੁਰਗੀ ਹੈ?
ਹਾਂਜੀ।
ਕਦੀ ਟੈਸਟ ਕੀਤਾ ਆਪਾਂ
ਸਹੀ ਗੱਲ, ਨਹੀਂ ਟੈਸਟ ਕੀਤਾ ਜੀ।
ਵੀ ਉਹ ਜਿਹੜਾ ਮਾਰਿਆ ਉਹ ਹੁੰਦਾ ਨਾ ਬ੍ਰੈਲਰ, ਉਹ ਮੁਰਗਾ ਮੁਰਗੀ ਨਹੀਂ ਹੁੰਦੇ, ਠੀਕ ਹੈ।
ਬਿਲਕੁਲ।
ਉਹ ਜਿਹੜੇ ਅੱਜ ਕੱਲ੍ਹ ਹੁਣ ਬਹੁਤ ਜਿਹੜੇ ਵੱਧ ਗਏ ਨੇ ਸਾਡੇ ਵਿੱਚ, ਉਹ ਹੈਲੋ ਹੈਲੋ ਵਾਲੇ, ਗੁੜ ਜਿਹਨੂੰ ਆਪਾਂ ਕਹਿੰਦੇ ਹਾਂ, ਹੋਰ ਕਈ ਨਾਮ ਲੈਂਦੇ ਨੇ, LGBT ਕਹਿ ਲੈਂਦੇ ਆਪਾਂ, ਕਿਉਂਕਿ ਉਹ ਬ੍ਰੈਲਰ ਬਹੁਤ ਖਾਂਦੇ ਪਏ ਨੇ।
ਹਾਂਜੀ ਹਾਂਜੀ। ਹੂੰ।
ਹੁਣ ਜਿਹੜਾ ਬ੍ਰੈਲਰ ਹੈ ਉਹ ਜਿਸ ਕਾਰਨ ਵਾਸਤੇ ਬਣਿਆ ਹੈ, ਉਹਦੇ ਅੰਦਰ ਉਹ ਚੀਜ਼ ਡਿਵੈਲਪ ਹੈ ਨਾ, ਅਤੇ ਉਹੀ ਕਿੱਥੇ ਆ ਰਹੀ ਫਿਰ ਜਿਹੜੇ ਖਾ ਰਹੇ ਨੇ, ਕੁੜੀਆਂ ਮੁੰਡੇ, ਮੁੰਡੇ ਕੁੜੀਆਂ ਹੋ ਰਹੇ ਨੇ, ਸਮਾਜ ਡਿਸਟਰਬ ਹੋ ਰਿਹਾ।
ਓਕੇ। ਜਿਹੜੇ ਮਸ਼ੀਨਾਂ ਤੋਂ ਤਿਆਰ ਹੁੰਦੇ ਨੇ।
ਹਾਂ, ਇਹਦਾ ਬੜਾ ਵੱਡਾ ਕਾਰਨ ਹੈ ਇਹ,
ਹਾਂਜੀ। ਓਕੇ।
ਠੀਕ ਹੈ। ਇੱਕ ਤੇ ਕਾਰਨ ਹੋ ਗਿਆ ਜਿਹੜਾ ਬੰਨ ਕੇ ਲਿਆਉਣਾ, ਐਂਗਜ਼ਾਇਟੀ, ਡਿਪਰੈਸ਼ਨ, ਉਹ ਸਾਰੀ ਚੀਕ ਚਿਹਾੜਾ, ਉਹ ਦਰਦ ਜਿਹੜਾ ਇੱਕ ਹੋ ਗਿਆ। ਦੂਜਾ ਹੋ ਗਿਆ ਨਹੀਂ, ਆਹ ਜਿਹੜਾ ਬੋਇਲਰ ਦੀ, ਬ੍ਰੈਲਰ ਦੀ ਆਪਾਂ ਗੱਲ ਕੀਤੀ ਹੈ, ਇਹ ਵੀ ਤੇ ਖਾਣ ਲਾਇਕ ਨਹੀਂ ਹੈਗਾ ਨਾ।
ਝਟਕਾ। ਠੀਕ ਹੈ ਜੀ।
ਹੁਣ ਦੇਸੀ ਮੁਰਗਾ ਤੇ ਬਣਦਾ ਹੀ ਬੜਾ ਔਖਾ ਹੈ, ਅਤੇ ਬੀਬੀਆਂ ਦੀ ਕਾਹਲੀ ਵੀ ਅੱਧੇ ਘੰਟੇ ਦੋ ਸੀਟੀਆਂ ਮਰਾਓ।
ਬਿਲਕੁਲ ਬਿਲਕੁਲ। ਹਾਂਜੀ। ਆਂਡੇ ਵੀ ਹੁਣ ਰੈਡੀਮੇਡ ਆ ਰਹੇ ਨੇ, ਸਾਰਾ ਕੁਛ ਰੈਡੀ।
ਹਾਂ, ਆਂਡੇ ਵੀ ਤਾਂ ਇੱਦਾਂ ਦੇ ਆ ਰਹੇ ਨੇ, ਹੈ ਨਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਅਗਰ ਤੁਸੀਂ ਇਸ ਤਰ੍ਹਾਂ ਦੀ ਆਉਣਾ ਹੈ ਇਸ ਪਾਸਿਓਂ, ਫਿਰ ਤੇ ਇਹ ਨਹੀਂ ਖਾਣੀਆਂ ਚਾਹੀਦੀਆਂ। ਹੁਣ ਜਿਹੜਾ ਮੁਸਲਮਾਨ ਹਲਾਲ ਕਰਦਾ ਹੈ, ਹੈ ਨਾ, ਹੁਣ ਤੇ ਇਹਨਾਂ ਵਿਧੀ, ਕਿਉਂਕਿ ਹੁਣ ਹਲਾਲ ਵੀ ਤਾਂ ਨਹੀਂ ਹੋ ਰਿਹਾ, ਵਿਧੀ ਬਦਲ ਗਈ ਹੈ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਨਹੀਂ ਹੋ ਰਿਹਾ।
ਪਹਿਲਾਂ ਜਿਵੇਂ ਬਾਰੇ ਕਹਿੰਦੇ ਨਾ ਬਿੰਗ ਕਸਾਈਆਂ ਦਾ ਸਹਿਣਾ, ਉਹ ਬਿੰਗ ਕੀ ਹੁੰਦਾ ਸੀ, ਸ਼ਾਹ ਰਗ ਤੇ ਨਾ ਉਸ ਕਸਾਈ ਧਾਗੇ ਦੀ ਗੰਢ ਮਾਰ ਦਿੰਦਾ।
ਸਹਿਣਾ।
ਉਹ ਗੰਢ ਇੰਨੀ ਕੁ ਹੁੰਦੀ ਹੈ ਵੀ ਉਹ ਸਾਹ ਹਲਕਾ ਹਲਕਾ ਚੱਲੇ ਤੇ ਮਰੇ ਨਾ, ਕਿਉਂਕਿ ਜਿਹੜੀ ਇਸਲਾਮਿਕ ਟ੍ਰੈਡੀਸ਼ਨ ਉਹਦੇ ਵਿੱਚ ਇੱਕ ਵੀ ਕਤਰਾ ਖੂਨ ਦਾ ਬਚਣਾ ਨਹੀਂ ਚਾਹੀਦਾ।
ਠੀਕ ਹੈ।
ਉਹ ਫਿਰ ਉਹਦੀ ਸ਼ਾਹ ਰਗ ਕੱਟ ਦਿੰਦਾ ਅਤੇ ਉਹਦੇ 'ਚ ਖੂਨ ਟਪਕਦਾ ਅਤੇ ਉਹਨੂੰ ਸਾਹ ਨਹੀਂ ਆਉਂਦਾ, ਪਰ ਦਰਦ ਹੁੰਦੀ ਹੈ। ਉਹ ਤੜਫ ਤੜਫ ਕੇ, ਤੜਫ ਤੜਫ ਕੇ ਇੰਨੀ ਬੁਰੀ ਮੌਤ ਮਾਰਦਾ ਹੈ, ਅਤੇ ਉਹ ਕਿੰਨੇ ਖਤਰਨਾਕ ਉਹਦੇ ਅੰਦਰ ਜਿਹੜੇ ਉਹ ਹੋਣਗੇ ਜਿਹੜੇ ਹਾਂ ਅੰਦਰ ਜਾਂਦੇ ਜਿਹੜੇ ਆਪਣੇ ਹਾਰਮੋਨਸ ਪੈਦਾ ਹੁੰਦੇ ਨੇ।
ਉਹ ਫਿਰ ਅੰਦਰ ਜਾਂਦੇ ਨੇ ਉਹਨਾਂ ਦੇ। ਹੂੰ। ਜੀਨਸ। ਹਾਂਜੀ ਹਾਂਜੀ।
ਇਸੇ ਕਰਕੇ ਇਹਨਾਂ ਦੇ ਵਿੱਚ ਕਿੰਨੀ ਬਰਬਰਤਾ, ਇਹਨਾਂ ਦੇ ਵਿੱਚ ਕਿੰਨੀ ਜ਼ੁਲਮ, ਕਿੰਨਾ ਇਹ ਜ਼ਾਲਿਮ ਨੇ। ਜਿੱਥੇ ਦੇਖੋ ਲੋਕ ਬੱਚਿਆਂ ਨੂੰ ਦਇਆ ਹੈ ਨਹੀਂ ਇਹਨਾਂ ਲੋਕਾਂ ਦੇ ਵਿੱਚ ਨਾ।
ਦਇਆ ਨਹੀਂ।
ਹੁਣ ਜਿਹੜਾ ਇੱਕ ਉਹ ਇੱਥੋਂ ਦਾ ਡਾਕਟਰ ਕਹਿੰਦਾ ਜੀ ਗੁਰੂ ਸਾਹਿਬ ਨੇ ਕਿਹਾ ਮੁਸਲਮਾਨ ਮੋਮ ਦਿਲ ਹੋਵੇ, ਅਤੇ ਗਿਆਨੀ ਪਿੰਦਰਪਾਲ ਵੀ ਇਹੋ ਅਰਥ ਕਰਦੇ ਕਿ ਮੁਸਲਮਾਨ ਮੋਮ ਦਿਲ ਹੁੰਦਾ ਹੈ।
ਹੂੰ ਹੂੰ।
ਨਹੀਂ, ਮੁਸਲਮਾਨ ਮੋਮ ਦਿਲ ਹੋਵੇ, ਮੁਸਲਮਾਨ ਨੂੰ ਮੋਮ ਦਿਲ ਹੋਣਾ ਚਾਹੀਦਾ ਹੈ,
ਮਹਾਰਾਜ ਉਪਦੇਸ਼ ਉਪਦੇਸ਼ ਦਿੱਤਾ ਮਹਾਰਾਜ ਨੇ।
ਮੁਸਲਮਾਨ ਨੂੰ ਮੋਮ ਦਿਲ ਹੋਣਾ ਚਾਹੀਦਾ ਹੈ, ਪਰ ਹੈ ਨਹੀਂ, ਹੈ ਨਾ।
ਚਾਹੀਦਾ। ਹਾਂਜੀ।
ਉਹ ਵੀ ਇਹੋ ਅਰਥ ਕਰ ਰਿਹਾ ਗਿਆਨੀ ਪਿੰਦਰਪਾਲ ਵੀ, ਇਹੋ ਪਤਾ ਨਹੀਂ ਕਿੱਥੋਂ ਇਹ ਅਰਥ ਪੜ੍ਹ ਕੇ ਆਉਂਦੇ ਨੇ। ਹੋਵੇ ਹੈ ਨਹੀਂ ਹੈ, ਹੋਵੇ ਹੋਣਾ ਚਾਹੀਦਾ ਹੈ।
ਜਾਂ ਤਾਂ ਉੱਥੇ ਲਿਖਿਆ ਹੁੰਦਾ ਵੀ ਹੋਵੇ। ਚਾਹੀਦਾ ਹੈ, ਹਾਂਜੀ।
ਇਹਦੇ ਨਾਲ ਬਰਬਰਤਾ ਹੁੰਦੀ ਹੈ।
ਬਿਲਕੁਲ।
ਹੁਣ ਸਭ ਤੋਂ ਐਡਵਾਂਸ ਹੈ ਨਿਹੰਗ ਸਿੰਘ।
ਬੱਕਰੇ ਖੁੱਲ੍ਹੇ ਛੱਡਣ ਦੇ ਆਪਾਂ ਗਏ ਆ ਪੜਾਅ 'ਤੇ, ਆਪਾਂ ਬੱਕਰੇ ਖੇਡਣ ਦੇ ਨਹੀਂ ਘੋੜਿਆਂ 'ਚ, ਹੈਂ, ਢੁੱਡਾ ਮਾਰਦੇ ਕਦੀ ਕਿਸੇ ਨੂੰ ਕਦੀ ਕਿਸੇ ਨੂੰ, ਆਪਸ 'ਚ ਖੇਡਣ ਦੇ ਆ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ।
ਹੁਣ ਜਦੋਂ ਉਹਦਾ ਉਹਨਾਂ ਝਟਕਾਉਣਾ ਹੈ, ਉਹਦਾ ਇਸ਼ਨਾਨ ਪਾਣੀ ਕਰਾਉਣਾ ਹੈ, ਧੂਪ ਬੱਤੀ ਕਰਨੀ ਉਹਦੀ, ਹੈਂ, ਉਹਨੂੰ ਚੰਡੀ ਸੁਣਾਉਣੀ ਹੈ, ਉਹਨੇ ਐਂ ਖਿੜ ਜਾਣਾ, ਉਹਨੇ ਐਂ ਕਰਨਾ ਪੰਥ ਵਾਸਤੇ ਮੈਂ ਸਿਰ ਤੇ ਲੱਗਾ, ਮਹਾਰਾਜ ਪੱਠੇ ਖਾਣੇ, ਉਹਨੇ ਐਂ ਕਰਨਾ, ਆਓ ਗਿਆ ਤੇ ਕਹਾਣੀ ਖਤਮ।
ਹਾਂਜੀ। ਬਿਲਕੁਲ।
ਇਹਦੇ 'ਚ ਉਹਦੀ ਬਾਡੀ ਦੇ ਅੰਦਰ ਜਿਹੜੇ ਹਾਰਮੋਨ ਡਿਵੈਲਪ ਨਹੀਂ ਹੋਣ ਦਿੱਤੇ ਉਹਨਾਂ ਨੇ, ਉਹਨਾਂ ਨੂੰ ਰੱਸੇ ਨਾਲ ਹੀ ਬੰਨਿਆ, ਉਹਨੂੰ ਕੇਜ ਨਹੀਂ ਕੀਤਾ ਹੋਇਆ।
ਮਤਲਬ ਉਹ 'ਚ ਜਿਹੜੀ ਐਨਰਜੀ ਆ ਉਹ ਪੋਜ਼ੀਟਿਵ ਹੈ ਉਸ 'ਚ।
ਹਾਂ, ਉਹਦੀ ਪੋਜ਼ੀਟਿਵ ਹੈ, ਉਹਨੂੰ ਕੇਜ ਨਹੀਂ ਕੀਤਾ ਹੋਇਆ।
ਓਕੇ। ਨੈਗੇਟਿਵਿਟੀ ਨਹੀਂ।
ਹੁਣ ਜਦ ਛੱਤਰੀ ਕੋ ਪੂਤੋ ਬਾਹਮਣ ਕੋ ਨਾ ਹੈ, ਹਨਾ, ਤੇ ਜੇ ਛੱਤਰੀ ਦੇ ਪੁੱਤਰ ਹੈ ਅਸੀਂ, ਤੇ ਫਿਰ ਅਸੀਂ ਤੇ ਫਿਰ ਜਿਹੜੇ ਛਕਦੇ ਉਹ ਛਕਣਗੇ ਨਾ ਫਿਰ, ਜਿਹਦਾ ਕੰਮ ਹੀ ਸ਼ਸਤਰ ਦਾ ਹੈ, ਠੀਕ ਹੈ।
ਹਾਂ, ਮਹਾਰਾਜ ਨੇ ਦਿੱਤਾ। ਹਾਂਜੀ ਹਾਂਜੀ।
ਇਹਦੇ 'ਚ ਤੁਸੀਂ ਹੋਰ ਐਕਸਕਿਊਜ਼ ਦੇ ਲਓ ਕਿ ਮੈਂ ਨਹੀਂ ਖਾਂਦਾ ਕਿਉਂਕਿ ਮੈਂ ਘੀਆ ਨਹੀਂ ਖਾਂਦਾ, ਮੈਂ ਨਹੀਂ ਖਾਂਦਾ ਕਿਉਂਕਿ ਮੈਂ ਬਤਾਊਂ ਨਹੀਂ ਖਾਂਦਾ, ਹਨਾ, ਮੈਂ ਨਹੀਂ ਖਾਂਦਾ ਕਿਉਂਕਿ ਮੈਂ ਇਹ ਨਹੀਂ ਖਾਂਦਾ।
ਹਾਂਜੀ।
ਜੇ ਤੁਸੀਂ ਕਹੋ ਜੀਵ ਹੱਤਿਆ, ਤੇ ਜੀਵ ਹੱਤਿਆ ਤੇ ਫਿਰ ਤੁਸੀਂ ਉਲਟੇ ਫਸ ਜਾਓਗੇ, ਕਿਉਂਕਿ ਜਿਹੜੀ ਜੀਵ ਤੇ ਦਾਲ ਦੇ ਵਿੱਚ ਵੀ ਹੈ, ਗੁਰਬਾਣੀ ਕੁਛ ਨਹੀਂ ਕਹਿੰਦੀ,
ਬਿਲਕੁਲ।
ਗੁਰਬਾਣੀ ਤੋਂ ਪਰੇ ਦੀ ਗੱਲ ਹੈ। ਹੁਣ ਇਹਨਾਂ ਨੇ ਇੱਕ ਸ਼ਬਦ ਹੋਰ ਫੜਿਆ ਹੋਇਆ ਕਿ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਹੇ ਤੀਰਥ ਵਰਤ ਨੇਮ ਕੇ ਸਬਰ ਸਾਤਲ ਜਾਏ, ਹਨਾ।
ਹੁਣ ਤਾਂ ਉਹ ਆਪਣਾ ਜਿਹੜੇ ਉਹ ਆਪਣਾ ਜੋ ਜੋ ਪੁਰਾਣੀ
ਹੁਣ ਮੈਨੂੰ ਇੱਕ ਪੰਕਤੀ ਪੜ੍ਹੀ ਤੇ ਮੈਂ ਕਿਹਾ ਮੈਂ ਕੀ ਕਰਾਂ,
ਹਾਂਜੀ ਹਾਂਜੀ।
ਹਨਾ, ਵੀ ਮੈਂ ਕੀ ਕਰਾਂ ਫਿਰ ਦੱਸ ਇਹਦਾ, ਵੀ ਮੇਰੇ ਵਾਸਤੇ ਪੰਕਤੀ ਆਈ ਨਹੀਂ।
ਇਹਦਾ ਫਿਰ ਕੀ ਅਰਥ ਕੱਢਦੇ ਨੇ?
ਨਹੀਂ ਕਿ ਉਹ ਪੰਕਤੀ ਸਿੱਖ ਵਾਸਤੇ ਥੋੜ੍ਹੀ ਹੈ।
ਹਾਂਜੀ।
ਨਾ ਤੇ ਸਿੱਖ ਤੀਰਥਾਂ 'ਤੇ ਜਾਂਦਾ ਹੈ, ਨਾ ਨਿਉਲੀ ਕਰਮ ਕਰਦਾ ਹੈ, ਨਾ ਵਰਤ ਰੱਖਦਾ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਨਹੀਂ ਰੱਖ।
ਤੀਰਥ ਵਰਤ ਨੇਮ ਕੀਏ ਤੇ ਸਭੇ ਰਸਾਤਲ ਜਾਹੇ, ਜਿਹੜਾ ਇਹ ਕੰਮ ਕਰਦਾ ਉਹਦੇ ਰਸਾਤਲ 'ਚ ਜਾਂਦੇ ਆ।
ਓਕੇ।
ਭਾਂਗ ਮਾਛਲੀ ਸੁਰਾਪਾਨ, ਕਿਉਂਕਿ ਇਹ ਸਾਰੇ ਜਿਹੜੇ ਚੀਜ਼ਾਂ ਨੇ ਸਰੀਰ ਨਾਲ, ਇਹਦੀ ਸਾਧਨਾ ਸਰੀਰ ਦੇ ਨਾਲ ਹੈ ਤੇ ਖਾਣ ਦਾ ਤਾਲੁਕ ਸਰੀਰ ਦੇ ਨਾਲ ਹੈ। ਸਰੀਰ ਦੀ ਸਾਧਨਾ ਦੇ ਨਾਲ ਕੀਤਾ ਹੋਇਆ ਸਰੀਰ ਦਾ ਭੋਜਨ ਉਹ ਰਸਾਤਲ ਚੱਲ ਜਾਂਦਾ ਹੈ।
ਜਿਵੇਂ ਮਹਾਰਾਜ ਨੇ ਵੀ ਅਲੱਗ ਅਲੱਗ ਜਿਹੜੇ ਮੱਤ ਸੀ ਉਹਨਾਂ ਨੂੰ ਉਪਦੇਸ਼ ਕੀਤੇ ਨੇ।
ਹੁਣ ਜਦ ਨਮਾਜ਼ ਦੀ ਗੱਲ ਆਉਂਦੀ ਹੈ ਤੇ ਅਸੀਂ ਥੋੜ੍ਹੀ ਨਮਾਜ਼ ਕਰਨ ਬਹਿ ਜਾਣਾ, ਅਸੀਂ ਥੋੜ੍ਹੀ ਸਿਰਫ ਮਸਾਲਾ ਵਸਾ ਲੈਣਾ ਵੀ ਗੁਰੂ ਸਾਹਿਬ ਨੇ ਆਖਿਆ।
ਉਪਦੇਸ਼। ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਹੁਣ ਤਾਂ ਪਰ ਇਹ ਟ੍ਰੈਂਡ ਚੱਲ ਗਿਆ ਹਨਾ, ਇੱਕ ਨਵਾਜ਼ ਕਰਦੇ ਨਾਲ ਜਾਂ ਫੋਟੋ ਖਿੱਚ ਲਈ ਜਾਂ ਉਹਨਾਂ ਨੂੰ ਗੁਰਦੁਆਰੇ 'ਚ ਕਰਾ ਦੇਣੀ।
ਇਹ ਸਾਰੇ ਹਰਾਮ ਗੱਲਾਂ ਨੇ, ਕਿਉਂਕਿ ਉਹ ਤੁਹਾਡੇ ਗੁਰੂ ਦੇ ਸਾਹਮਣੇ ਬਹਿ ਕੇ ਤੁਹਾਡੇ ਗੁਰੂ ਨੂੰ ਮੁਨਕਰ ਕਹਿ ਰਿਹਾ, ਕਾਫਰ ਕਹਿ ਰਿਹਾ।
ਬਿਲਕੁਲ ਬਿਲਕੁਲ।
ਫਿਰ ਤੁਸੀਂ ਇਹ ਤੇ ਇੱਦਾਂ ਹੀ ਨਾ ਕਿ ਕੋਈ ਇੱਕ ਹਾਂ, ਜਾਂ ਤੇ ਜਿਵੇਂ ਨਲਾਇਕ ਜਿਹਾ ਬੱਚਾ ਆਪਣੇ ਘਰੇ ਲਿਆ ਤੇ ਉਹ ਜਿਹੜਾ ਘਰੇ ਆਇਆ ਉਹਦੇ ਪਿਓ ਨੂੰ ਗਾਲਾਂ ਵੀ ਕੱਢੇ, ਇਹ ਇੱਦਾਂ ਹੈ ਨਾ, ਤੁਸੀਂ ਆਪਣੇ ਘਰੇ ਸੱਦ ਕੇ ਆਪਣੇ ਪਿਓ ਨੂੰ ਗਾਲਾਂ ਕਢਵਾ ਰਹੇ ਹੋ ਉਹਨਾਂ ਕੋਲੋਂ, ਹੈਂ।
ਕਿਉਂਕਿ ਜਾਂ ਤਾਂ ਮਰਿਆਦਾ ਫਿਰ ਸਾਰਿਆਂ ਲਈ ਬਰਾਬਰ ਹੋਣੀ ਚਾਹੀਦੀ ਹੈ। ਬਿਲਕੁਲ ਬਿਲਕੁਲ।
ਸੋ ਉਹ ਇਹ ਪੰਕਤੀ ਪੜ੍ਹਦੇ ਆ ਵੀ ਭਾਂਗ ਮਾਛਲੀ ਸੁਰਾਪਨ, ਉਹ ਤੇ ਜਿਹੜਾ ਨੌਲੀ ਕਰਮ ਕਰਦਾ ਹੈ, ਜਿਹੜਾ ਨਾਮ ਜਪਦਾ ਉਹਦੇ ਬਾਰੇ ਗੱਲ ਕਰੋ ਨਾ ਤੁਸੀਂ।
ਸਹੀ ਗੱਲ ਹੈ।
ਹੁਣ ਜੋ ਸਭ ਮੇ ਖੁਦਾ ਕਹਤਾ ਕੋ ਮੁਰਗੀ ਮਾਰੇ, ਉਹ ਤੇ ਇਸਲਾਮਿਕ ਟ੍ਰੈਡੀਸ਼ਨ ਦੇ ਹਵਾਰ ਹੈ ਵੀ ਜੇ ਖੁਦਾ ਸਰੀਰ ਦੇ ਵਿੱਚ ਮੁਰਗੀ ਮਤਲਬ ਖੁਦਾ ਨਹੀਂ ਮਰ ਜਾਂਦਾ, ਉਹ ਤੇ ਮਰਨਾ ਚਾਹੀਦਾ ਜੇ ਸਰੀਰ ਦੇ ਵਿੱਚ ਉਹ ਤੇ ਹੈ, ਪਰ ਸਰੀਰ 'ਤੇ ਹੈ ਨਹੀਂ, ਕਿਉਂਕਿ ਉਹ ਮੰਨਦਾ ਹੈ ਤਾਂ ਉਹ ਤੇ ਵਾਰ ਹੈ।
ਹੂੰ।
ਸੋ ਇਸ ਤਰ੍ਹਾਂ ਦੀ ਪੰਕਤੀਆਂ ਦੇ ਇਹਨਾਂ ਨੇ ਅਰਥ ਆਪਣੇ ਹਿਸਾਬ ਨਾਲ ਕਰ ਲਏ ਹੋਏ ਨੇ, ਹੈ ਨਾ।
ਆਪਣੇ ਹਿਸਾਬ ਨਾਲ ਕਰ ਲਿਆ।
ਜਦ ਗੁਰੂ ਸਾਹਿਬ ਨੇ ਕਹਾਣੀ ਖਤਮ ਕਰਤੀ ਹੈ, ਜਦ ਪਾਣੀ ਨੂੰ ਜੀਵ ਕਹਿਤਾ, ਤੋਇਓ ਅੰਨ ਕਪਾਹ ਗੰਨਾ, ਸਾਰਾ ਕੁਝ ਪਾਣੀ ਤੋਂ ਪੈਦਾ ਹੋਇਆ, ਫਿਰ ਸਾਰਾ ਤਾਂ ਜੀਵ ਹੈ।
ਹੂੰ। ਬਿਲਕੁਲ ਬਿਲਕੁਲ।
ਹੈਂ, ਤੇ ਮਾਸ ਤੇ ਪਹਿਲਾਂ ਤੇ ਥਣ ਵੀ ਤੇ ਮਾਸ ਹੀ ਮਾਤਾ ਦਾ ਜਿਹੜਾ ਮੂੰਹ ਚ ਆਉਂਦਾ ਸਾਰਾ। ਸੋ ਇਹ ਗੁਰਬਾਣੀ ਦਾ ਬੜਾ ਵੱਡਾ ਕਨਸੈਪਟ ਹੈ ਜਿਹੜਾ ਦੇ ਖਿਲਾਫ ਹੈ, ਪਰ ਸਿੱਖ ਗੁਰਬਾਣੀ ਦੇ ਖਿਲਾਫ ਨੇ, ਕਿਉਂਕਿ ਮੇਰੀ ਸੰਪਰਦਾ ਮੰਨਦੀ ਹੈ ਕਿ ਮੈਂ ਨਹੀਂ ਖਾਣਾ, ਉਹ ਗੁਰਬਾਣੀ ਨੂੰ ਗਲਤ ਸਾਬਤ ਕਰੇਗੀ ਜ਼ੋਰ ਲਾ ਕੇ,
ਹੁਣ ਬਿਲਕੁਲ ਬਿਲਕੁਲ ਬਿਲਕੁਲ।
ਹਨਾ, ਕਿਉਂਕਿ ਜੇ ਮੈਂ ਕਹਿ ਤਾ ਖਾ ਲਓ ਤੇ ਮੇਰੀ ਸੰਪਰਦਾ ਟੁੱਟਦੀ ਹੈ। ਸੋ ਜੇ ਜਿਹੜੇ ਇਸ ਸੰਪਰਦਾ ਦੀਆਂ ਸ਼ਰ੍ਹਾ ਦੀ ਬੇੜੀਆਂ 'ਚ ਬੱਝੇ ਨੇ ਨਾ, ਉਹ ਗੁਰੂ ਨਾਨਕ ਦੇ ਘਰ ਦੇ ਪੰਧ ਹੀ ਨਹੀਂ ਹੋ ਸਕਦੇ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਰ੍ਹਾ ਦੀ ਬੇੜੀਆਂ ਆਪਣੇ ਘਰੋਂ ਤੋੜਨੀਆਂ ਸ਼ੁਰੂ ਕੀਤੀਆਂ।
ਬਿਲਕੁਲ ਬਿਲਕੁਲ। ਮਤਲਬ ਆਪਣੇ ਤੋਂ ਸ਼ੁਰੂ ਕੀਤਾ ਸਾਰਾ ਕੁਛ।
ਹਾਂ ਵੀ ਮੈਂ ਜਨੇਊ ਨਹੀਂ ਪਾਵਾਂਗਾ।
ਹਾਂਜੀ।
ਹੁਣ ਜਨੇਊ ਦੀ ਕਹਾਣੀ ਸੁਣਾ, ਦੇਖੋ ਗੱਲ ਹੁੰਦੀ ਕੀ ਤੇ ਗੱਲ ਬਣਾਉਂਦੀ ਅਸੀਂ ਮੇਰੀ ਭੈਣ ਨੂੰ ਵੀ ਜਨੇਊ ਪਾ ਬਰਾਬਰਤਾ ਦੀ, ਉਹ 'ਚ ਕਿੱਥੇ ਆਇਆ ਮੇਰੀ ਭੈਣ ਨੂੰ ਜਨੇਊ ਪਾ?
ਹੋਰ ਐਂਗਲ ਘੁਮਾ ਦਿੰਦੇ ਨੇ ਕਥਾ ਦਾ, ਹਨਾ।
ਜਨੇਊ ਦਾ ਇੱਕੋ ਹੀ ਹੈ ਜਿੱਥੋਂ ਮਾਰੇ ਮੁਨਕਰ ਹੁੰਦੇ ਆ ਵੀ ਸਿੱਖਾ ਕਰਨ ਚੜ੍ਹਾਈਆਂ ਗੁਰੂ ਬ੍ਰਾਹਮਣ ਥੀ ਆ।
ਗੁਰੂ ਬ੍ਰਾਹਮਣ ਤੇ।
ਗੁਰੂ ਨੂੰ ਬ੍ਰਾਹਮਣ ਨਹੀਂ ਕਹਿਣਾ ਮੈਂ, ਮੇਰਾ ਗੁਰੂ ਬ੍ਰਾਹਮਣ ਨਹੀਂ ਹੈ, ਬ੍ਰਾਹਮਣ ਗੁਰੂ ਹੈ ਜਦ ਕਾ ਭਗਤਨ ਕਾ ਗੁਰ ਨਾ ਹੈ।
ਹੂੰ
ਮੈਂ ਬਾਹਮਣ ਨੂੰ ਗੁਰੂ ਨਹੀਂ ਕਵਾਂਗਾ ਤਾਂ ਮੈਂ ਜਨੇਊ ਨਹੀਂ ਪਾਵਾਂਗਾ। ਗੱਲ ਤੇ ਇੰਨੀ ਹੈ ਸਾਰੀ, ਨਹੀਂ ਤਾਂ ਜਿਹੜੀ ਸ੍ਰੀ ਸਾਹਿਬ ਪਾਈ ਵੀ ਧਾਗੇ ਦੀ ਹੈ, ਇਹਦੇ ਨਾਲ ਤਾਂ ਲੋਹਾ ਟੰਗਿਆ ਦੇ, ਅਸੀਂ ਤਾਂ ਬੁਰੇ ਫਸ ਗਏ ਫਿਰ।
ਹੂੰ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਜੇ ਕੱਲ੍ਹ ਨੂੰ ਬਾਹਮਣ ਸਾਨੂੰ ਇਹ ਕਹਿ ਦੇ ਵੀ ਤੁਸੀਂ ਤੇ ਮੇਰੇ ਜਨੇਊ ਦੀ ਤੁਸੀਂ ਤੇ ਆਪ ਗਲ 'ਚ ਪਾਈ ਬੈਠੇ ਹੋ, ਤੇ ਇਹਦਾ ਕੀ ਜਸਟੀਫਿਕੇਸ਼ਨ ਹੈ?
ਹੂੰ ਹੂੰ।
ਜੇ ਕੋਈ ਰੱਖਿਆ ਵਾਸਤੇ ਉਹ ਕਹੇ ਫਿਰ ਪਿਸਤੌਲ ਪਾ ਲਓ, ਸਮਾਂ ਚੇਂਜ ਹੋ ਗਿਆ, ਤੁਸੀਂ ਬਹਿਸ ਨਹੀਂ ਸਕਦੇ ਕਿਉਂਕਿ ਤੁਹਾਡੀ ਵਿਆਖਿਆ ਗਲਤ ਹੈ।
ਵੈਸੇ ਬਿਲਕੁਲ।
ਇਹਦੇ 'ਚ ਕੋਈ ਔਰਤ ਦੀ ਬਰਾਬਰਤਾ ਦੀ ਗੱਲ ਨਹੀਂ, ਇਹ 'ਚ ਕੁਛ ਨਹੀਂ ਆਖਿਆ, ਸਿੱਧੀ ਇੱਕੋ ਜਿਹੜੀ ਮੇਨ ਪੰਕਤੀ ਹੈ ਜਿਹੜਾ ਉਹ ਦ੍ਰਿੜ ਕਰਾਉਂਦਾ ਜਨੇਊ ਪਾ ਕੇ, ਹੁਣ ਕੀ ਅੱਜ ਤੋਂ ਮੈਂ ਤੇਰਾ ਗੁਰੂ ਹਾਂ।
ਗੁਰੂ ਹਾਂ।
ਗੁਰੂ ਨਹੀਂ ਹੋ ਸਕਦਾ, ਗੁਰੂ ਸਾਡਾ ਸ਼ਬਦ ਹੈ। ਆਦ ਅੰਤ ਏਕ ਅਵਤਾਰਾ ਸੋਈ ਗੁਰੂ ਕਹਿਓ ਹਮਾਰਾ।
ਹੂੰ।
ਹੁਣ ਸਾਡਾ ਗੁਰੂ ਤੇ ਜਿਹੜਾ ਆਦ ਅੰਤ ਤੱਕ ਇੱਕ ਰਹਿੰਦਾ ਹੈ, ਬਾਹਮਣ ਤੇ ਰਹਿੰਦਾ ਨਹੀਂ ਹੈ। ਫਿਰ ਬਾਹਮਣ ਗੁਰੂ ਹੈ ਜਗਤ ਕਾ, ਠੀਕ ਹੈ, ਭਗਤਨ ਕਾ ਗੁਰੂ ਨਾ, ਸਾਡਾ ਨਹੀਂ ਹੋ ਸਕਦਾ ਨਾ। ਇਹ ਜਿਹੜਾ ਮੇਨ ਕਾਰਨ ਜਿਹਦੇ ਕਰਕੇ ਜਨੇਊ ਦੇ ਉੱਤੋਂ ਮਹਾਰਾਜ ਇਨਕਾਰ ਕੀਤਾ ਔਰ ਉਸ ਮਰਿਆਦਾ ਜਿਹਦੇ ਵਿੱਚ ਬ੍ਰਾਹਮਣ ਗੁਰੂ ਹੈ ਉਹਨੂੰ ਭੰਗ ਕੀਤਾ, ਤੇ ਜੇ ਗੁਰੂ ਨਾਨਕ ਦਾ ਸਿੱਖ ਹੋ ਕੇ ਅਜੇ ਵੀ ਉਹ ਬੇੜੀਆਂ ਤੋੜਨ 'ਚ ਸਮਰੱਥ ਨਹੀਂ ਹੈ, ਤੇ ਫਿਰ ਗੁਰੂ ਦਾ ਸਿੱਖ ਨਹੀਂ ਨਾ ਫਿਰ।
ਫਿਰ ਇਹ ਜਿਹੜਾ ਕਨਫਲਿਕਟ ਹੈ ਇਹਨੂੰ ਦੂਰ ਕਰਨ ਵਾਸਤੇ ਆਪਾਂ ਨੂੰ ਗੁਰਬਾਣੀ ਤੋਂ ਹੀ ਸਿੱਖਣਾ ਪਵੇਗਾ। ਜਿਹੜੇ ਖਾਂਦੇ ਆ ਉਹ ਮੰਨਦੇ ਆ ਵੀ ਅਸੀਂ ਠੀਕ ਹੈ, ਜਿਹੜੇ ਨਹੀਂ ਖਾਂਦੇ ਉਹ ਕਹਿੰਦੇ ਅਸੀਂ ਠੀਕ।
ਦੇਖੋ ਸੰਤ ਕਰਤਾਰ ਸਿੰਘ ਦੇ ਬਚਨ ਨੇ ਮਾਰੇ ਭਿੰਡਰਾਂ ਵਾਲਿਆਂ ਦੇ ਵੀ ਜਿਹੜਾ ਖਾਂਦਾ ਉਹ ਨਰਕ ਨਹੀਂ ਜਾਂਦਾ, ਜਿਹੜਾ ਨਹੀਂ ਖਾਂਦਾ ਉਹ ਸਵਰਗ ਨਹੀਂ ਜਾਂਦਾ, ਹੈ ਨਾ।
ਹਾਂਜੀ। ਅੱਛਾ।
ਇੱਦਾਂ ਦਾ ਕੁਝ ਬਚਨ ਉਹਨਾਂ ਨੇ ਕੀਤਾ ਹੋਇਆ ਵੀ ਖਾਓ ਨਾ ਖਾਓ ਫਰਕ ਨਹੀਂ ਪੈਂਦਾ, ਇਹ ਤੁਹਾਡਾ ਨਿੱਜੀ ਜੀਵਨ ਹੈ ਨਾ।
ਪਿੱਛੇ ਜੇ ਜਥੇਦਾਰ ਜੀ ਦਾ ਵੀ ਉਹ ਆਇਆ ਸੀਗਾ ਹੁਕਮ ਕਿ ਝਟਕਾ ਖਾਣਾ ਚਾਹੀਦਾ।
ਗਿਆਨੀ ਹਰਪ੍ਰੀਤ ਸਿੰਘ ਦਾ, ਹਾਂ, ਅਕਾਲ ਤਖਤ ਤੇ ਝਟਕਾ ਕਹਿੰਦੇ ਛਕ ਲਿਆ ਕਰੋ, ਨਿਹੰਗ ਸਿੰਘ ਕਰਦੇ ਆ।
ਹਾਂਜੀ ਹਾਂਜੀ
ਹੋਇਆ ਇੱਦਾਂ ਕਿ ਜਦੋਂ ਬਾਹਰਲੀਆਂ ਸੰਪਰਦਾਵਾਂ ਸਿੱਖੀ ਚ ਆਈਆਂ, ਸਿੱਖੀ ਐਸੀ ਤਾਂ ਹੈ ਨਹੀਂ ਹੈ ਨਾ ਕਿ ਜਿਵੇਂ ਸ਼ਰਾਹ ਵੀ ਇਹੋ ਹੀ ਸਿੱਖ ਬਣਾਉਣਾ ਸੀ, ਇਹ ਤਾਂ ਨਾ ਸਾਡੇ ਵਿੱਚ ਰਹਿਤ ਹੈਗੀ ਹੈ, ਮਰਿਆਦਾ ਨਹੀਂ ਹੈਗੀ।
ਹਾਂਜੀ। ਬਿਲਕੁਲ ਬਿਲਕੁਲ। ਸ਼ਰਨ
ਰਹਿਤ ਪਿਆਰੀ ਮੁਝਕੋ ਹੈ ਨਾ ਸਿੱਖ, ਪਰ ਮਰਿਆਦਾ ਤਾਂ ਸਭ ਦੀ ਆਪਣੀ ਆਪਣੀ ਹੈ।
ਸਿੱਖ ਪਿਆਰਾ ਨੂੰ।
ਉਹ ਜਿੱਦਾਂ ਉੱਧਰੋਂ ਸੰਤ ਸਮੂਹ ਅਨੇਕ ਮਤੀ ਕੇ ਜਦੋਂ ਆਏ ਨੇ, ਧਰਮ ਛੱਡਤਾ, ਰਿਚੁਅਲ ਨਹੀਂ ਛੱਡਿਆ। ਹੁਣ ਜਿਵੇਂ ਪੰਜਾਬ ਵਾਲੇ ਇਹ ਗੁੱਗੇ ਸ਼ੁੱਗੇ, ਇਹ ਮੜੀਆਂ ਮੁੜੀਆਂ ਪੂਜਣ ਵਾਲੇ ਨੇ ਸਾਰੇ।
ਉਹਨਾਂ ਨੇ ਫਿਰ ਆਪਣੀ ਅੱਗੇ ਤੋਰ ਲਈ।
ਹਾਂ, ਹੁਣ ਇਹ ਜਿਹੜੀ ਕਬਰ ਹੈ, ਕਬਰ ਇਸਲਾਮ 'ਚ ਪੂਜੀ ਨਹੀਂ ਜਾਂਦੀ, ਪਰ ਜਿਹੜਾ ਪੰਜਾਬ ਦਾ ਸਿਧਾਂਤ ਹੈ, ਇੱਥੋਂ ਦੀ ਧਰਤੀ ਹੈ।
ਪੰਥ ਹਾਂਜੀ ਬਿਲਕੁਲ। ਇੱਕ ਇਹ ਵੀ ਬਹੁਤ ਵੱਡਾ ਮੁੱਦਾ, ਪਰ ਆਪਾਂ ਚਲੋ ਵਿਸ਼ਾ ਹੋਰ ਹੈ, ਪਰ ਕਬਰਾਂ ਬਹੁਤ ਨੇ ਪੰਜਾਬ ਵਿੱਚ ਬਾਬੇ ਅਲੱਗ ਅਲੱਗ ਹੈ ਨਾ, ਬਹੁਤ ਵੱਡਾ ਮੁੱਦਾ ਇਹ ਵੀ।
ਮੈਂ ਉਹ ਅਲੱਗ ਕਰਾਂਗੇ ਆਪਾਂ, ਮੈਂ ਐਗਜ਼ਾਮਪਲ ਦੇ ਰਿਹਾ, ਹੈ ਨਾ, ਐਗਜ਼ਾਮਪਲ ਦੇ ਰਿਹਾ ਮੈਂ। ਹੁਣ ਜਿਵੇਂ ਇਹਨਾਂ ਦੇ ਵਿੱਚ ਜੋ ਓਰੀਜਨਲ ਇਸਲਾਮ ਹੈ, ਉਹਦੇ 'ਚ ਉਹ ਕੁਛ ਨਹੀਂ ਹੈ ਜੋ ਪੰਜਾਬ ਵਾਲੇ ਕਰਦੇ ਆ ਜਾਂ ਪਾਕਿਸਤਾਨ ਵਾਲੇ ਕਰਦੇ ਆ, ਕਿਉਂਕਿ ਇਹ ਧਰਤੀ ਸੀ, ਇਹ ਲੋਕ ਪਹਿਲਾਂ ਮੂਰਤੀ ਪੂਜਦੇ, ਮੁੜ ਕੇ ਕਬਰਾਂ ਪੂਜਣ ਲੱਗ ਪਏ।
ਓਕੇ।
ਹੁਣ ਜਿਹੜੇ ਆ ਹਾਲੇਲੂਈਆ ਵਾਲੇ, ਇਹ ਤੇ ਕ੍ਰਿਸਚਨ ਹੈ ਹੀ ਨਹੀਂ ਗੇ, ਹੈ ਨਾ।
ਅੱਛਾ। ਇਹ ਕਨਵਰਜਨ ਹੈ ਸਾਰੀ।
ਸੋ ਇਹਨਾਂ ਨੇ ਕੀ ਕੀਤਾ, ਉਹ ਧਰਮ ਲੈ ਲਿਆ ਤੇ ਬਾਕੀ ਉਹ ਡਰਾਮੇ ਆਪਣੇ ਸ਼ੁਰੂ ਕੀਤੇ ਇਹਨਾਂ ਲੋਕਾਂ ਨੇ। ਸੋ ਉਹ ਧਰਮ ਇਹਨਾਂ ਨੇ ਖਰਾਬ ਕੀਤਾ ਜਿਹੜਾ ਬਾਹਰੋਂ ਆਇਆ ਸੀਗਾ। ਸੋ ਇਸੇ ਤਰ੍ਹਾਂ ਜੋ ਸਾਡੇ 'ਚ ਆਏ ਨੇ ਤੇ ਉਹਨਾਂ ਨੇ ਆਪਣੀਆਂ ਮਰਿਆਦਾਵਾਂ ਨਹੀਂ ਛੱਡੀਆਂ, ਧਰਮ ਅਪਣਾ ਲਿਆ।
ਓਕੇ।
ਸੋ ਇਹ ਖਾਣ ਨਾ ਖਾਣ, ਗੁਰਬਾਣੀ ਇਹਦੇ ਬਾਰੇ ਬਿਲਕੁਲ ਸਪਸ਼ਟ ਹੈ। ਗੁਰੂ ਨਾਨਕ ਸਾਹਿਬ ਨੇ ਕਲੀਅਰ ਕਰਤਾ ਵੀ ਜੇਤੇ ਦਾਣੇ ਅੰਨ ਕੇ ਜੀਅ, ਜੇ ਜੀਵ ਹੱਤਿਆ ਦਾ ਨਾਮ ਲੈਂਦੇ ਹੋ ਫਿਰ ਦਾਲ ਵੀ ਖਾਣੀ ਛੱਡ ਦਿਓ, ਫਿਰ ਸਾਹ ਵੀ ਲੈਣਾ ਛੱਡ ਦਿਓ। ਜੀਵ ਤੇ ਹੈਗਾ ਨਾ ਫਿਰ ਇੱਕ, ਸਾਨੂੰ ਦਿਸਦਾ ਤੇ ਨਹੀਂ ਦਿਸਦਾ ਉਹਦੀ ਗੱਲ, ਜਾਂ ਤੇ
ਹਾਂਜੀ ਹਾਂਜੀ। ਹੁਣ ਤਾਂ ਫਿਰ ਜ਼ਿਆਦਾ ਖਾਂਦੇ ਨੇ, ਜਿਹੜਾ ਫਰਿੱਜ ਡੈੱਡ ਫੂਡ ਹੋ ਜਾਂਦਾ ਉਸ 'ਚ ਕਹਿੰਦੇ ਜ਼ਿਆਦਾ ਮੰਨ ਜਾਂਦੇ ਨੇ।
ਹਾਂ ਉਹ ਜ਼ਿਆਦਾ ਜ਼ਿਆਦਾ ਬਣ ਜਾਂਦਾ ਨਾ, ਫਿਰ ਤਾਂ ਤੁਸੀਂ ਗੁਰਬਾਣੀ ਨੂੰ ਛੱਡ ਦਿਓ। ਫਿਰ ਜੇ ਤੁਸੀਂ ਇਸ ਪਾਸੇ ਤੁਰਨਾ ਤੇ ਫਿਰ ਤੇ ਤੁਸੀਂ ਕੋਈ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਇੱਕ ਹੋਰ ਨਵਾਂ ਟ੍ਰੈਂਡ ਚੱਲਿਆ ਸਾਡੇ ਬਾਹਰ ਅਮਰੀਕਾ 'ਚ ਕਿ ਆਈ ਰਿਸਪੈਕਟ ਲਾਈਫ, ਫਿਰ ਗੱਲ ਉੱਥੇ ਆ ਗਈ।
ਹਾਂਜੀ ਬਿਲਕੁਲ। ਹਾਂ ਬਿਲਕੁਲ।
ਮੁਰਗੇ ਦੀ ਲਾਈਫ ਲਾਈਫ ਹੈ, ਦਾਲ ਦੀ ਲਾਈਫ ਲਾਈਫ ਹੀ ਨਹੀਂ ਹੈ।
ਹੂੰ।
ਉਹਦੇ 'ਚ ਵੀ ਬ੍ਰਹਮ ਹੈ ਨਾ, ਉਹ ਬ੍ਰਹਮ ਫੁੱਟਦਾ ਨਾ ਉਹਦੇ 'ਚੋਂ ਵੀ, ਉਹ 'ਚੋਂ ਬੀਜ ਨਿਕਲਦਾ ਨਾ, ਫਿਰ ਉਹ ਵੀ ਤੇ ਹੈ।
ਸਹੀ ਗੱਲ, ਸਹੀ ਗੱਲ,
ਇਹ ਜਿਹੜਾ ਐਂਗਲ ਗਲਤ ਹੈ। ਕੋਈ ਮੈਨੂੰ ਇੱਦਾਂ ਕਹਿੰਦਾ ਕਿ ਮੇਰਾ ਮਨ ਨਹੀਂ ਕਰਦਾ, ਮੈਂ ਉਹਨਾਂ ਨਾਲ ਬਹਿਸ ਨਹੀਂ ਕਰਦਾ।
ਬਿਲਕੁਲ ਸਹੀ।
ਇਹ ਤੇ ਕੋਈ ਐਕਸਕਿਊਜ਼ ਨਹੀਂ ਦੇ ਸਕਦੇ ਤੁਸੀਂ।
ਹਾਂ, ਬਹੁਤ ਸੰਪਰਦਾਵਾਂ ਜਿਹੜੀਆਂ ਨਹੀਂ ਛਕਦੇ ਕੋਈ, ਉਹ ਨਹੀਂ ਛਕਦੇ।
ਉਹ ਕਹੋ ਨਹੀਂ ਛਕਦੇ, ਸਾਡੀ ਮਰਿਆਦਾ ਹੀ ਨਹੀਂ ਛਕਦੇ।
ਬਿਲਕੁਲ ਬਿਲਕੁਲ
ਗੁਰਬਾਣੀ ਕਹਿੰਦੀ ਇਹ ਬਹਾਨਾ ਜਿਹੜਾ ਦੇਗਾ ਉਹਦੇ ਨਾਲ ਫਿਰ ਉਹਨੂੰ ਫਿਰ ਗੱਲ ਕਰਨੀ ਪਏਗੀ।
ਬਿਲਕੁਲ।
ਅੱਛਾ, ਉਹ ਜਿੰਨੇ ਵੀ ਇਹ ਹੈਗੇ ਨੇ, ਇਹ ਸਾਰੇ ਗੁਰੂ ਨਾਨਕ ਸਾਹਿਬ ਦੇ ਵਿਰੋਧੀ ਨੇ। ਜਦ ਗੁਰੂ ਸਾਹਿਬ ਨੇ ਕਹਤਾ ਮਾਸ ਮਾਸ, ਤੁਸੀਂ ਗੁਰੂ ਤੋਂ ਵੱਡੇ ਥੋੜ੍ਹੀ ਹੋ ਗਏ ਹੋ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਤੁਸੀਂ ਗੁਰੂ ਤੋਂ ਵੱਡੇ ਹੋ ਗਏ ਹੋ। ਇਹ ਫਿਰ ਗੁਰੂ ਸਾਹਿਬ ਦੀ ਪੰਕਤੀ ਨੂੰ ਗਲਤ ਕਰਨ ਵਾਸਤੇ ਪ੍ਰਮਾਣ ਦੇਣ ਲੱਗ, ਨਹੀਂ ਜੀ ਉਹ ਕਿਹੜਾ ਚੀਕਦੀ ਹੈ, ਉਹਨੂੰ ਕਿਹੜਾ ਤੈਨੂੰ ਨਜ਼ਰ ਆ ਰਿਹਾ ਕਿ
ਉਹ ਅਰਥ ਹੀ ਚੇਂਜ ਹੋ ਜਾਂਦੇ ਨੇ ਸਾਰੇ।
ਹਾਂ। ਸੋ ਜਿੰਨੇ ਸੰਪਰਦਾਵਾਂ ਨੇ ਇਹਨਾਂ ਦੇ ਇਹ ਹੈ ਕਿ ਜੋ ਸਾਡੀ ਸੰਪਰਦਾ ਕਹਿੰਦੀ ਹੈ ਉਹ ਅਰਥ ਠੀਕ ਨੇ, ਗੁਰਬਾਣੀ ਦਾ ਅਰਥ ਆਪਣੇ ਹਿਸਾਬ ਨਾਲ ਮੈਂ ਮੈਨੀਪੂਲੇਟ ਕਰ ਲਾਂਗਾ। ਤਾਂ ਹੀ ਇਹਨਾਂ ਦੀ ਵਿਆਖਿਆ ਪ੍ਰਣਾਲੀ 'ਚ ਲੜਾਈ ਚੱਲਦੀ ਹੈ। ਇਹਦੇ 'ਚ ਅਹੰਕਾਰ ਹੈ, ਹਉਮੈ ਹੈ, ਇਹ 'ਚ ਪ੍ਰੇਮ ਇਸ਼ਕ ਨਹੀਂ ਹੈ। ਜਦੋਂ ਇਸ਼ਕ ਜਦੋਂ ਚੱਲਦਾ ਨਾ, ਹਾਂ, ਜਦੋਂ ਇਸ਼ਕ ਦੀ ਪ੍ਰੇਮ ਦੀ ਗੱਲ ਹੁੰਦੀ, ਫਿਰ ਉਹ ਅਰਥ ਇਹ ਰਹਿ ਨਹੀਂ ਜਾਂਦੇ, ਖਤਮ ਹੋ ਜਾਂਦਾ।
ਗੱਲ ਪ੍ਰੇਮ ਦੀ ਕੀਤੀ, ਸਵਾਲ ਹੀ ਉੱਥੇ ਖਤਮ ਹੋ ਜਾਂਦੇ ਨੇ ਬਾਬਾ ਜੀ ਫਿਰ ਜਦ।
ਜਾਂ ਜਦ ਗੁਰੂ ਸਾਹਿਬ ਨੇ ਕਹਿ ਤਾ ਕਿ ਮਾਸ ਮਾਸ ਕਰ ਮੂਰਖ ਝਗੜਾ, ਕਹਾਣੀ ਖਤਮ ਨਹੀਂ ਹੋ ਜਾਂਦੀ ਤੁਹਾਡੀ।
ਬਿਲਕੁਲ।
ਫਿਰ ਤੁਸੀਂ ਮੂਰਖ ਬਣਨਾ ਜਾਣ ਬੁੱਝ ਕੇ।
ਹਾਂਜੀ ਹਾਂਜੀ।
ਫਿਰ ਤੁਸੀਂ, ਮੈਂ ਜਿਹੜੀ ਗੱਲ ਆਖੀ ਵੀ ਤੁਸੀਂ ਬਾਹਮਣ ਦੇ ਘਰ 'ਚ ਬੈਠੇ ਗੁਰੂ ਨੂੰ ਤੁਸੀਂ ਝੂਠਾ ਸਾਬਤ ਕਰਨ ਵਾਸਤੇ ਪ੍ਰਮਾਣ ਦਿੰਦੇ ਪਏ ਹੋ ਗੁਰਬਾਣੀ 'ਚ ਲੱਭ ਲੱਭ ਕੇ, ਜਿਹੜੇ ਢੁਕਦੇ ਵੀ ਨਹੀਂ ਹੈ, ਫਿਰ ਤੁਸੀਂ ਉਹਨਾਂ ਦੇ ਅਰਥ ਉਹ ਬਣਾ ਲੈਂਦੇ ਹੋ। ਮੈਡੀਕਲੀ ਨਹੀਂ ਖਾਣਾ ਠੀਕ, ਜਿਸ ਤਰੀਕੇ ਦਾ ਇਹ ਵੇਚਦੇ ਦੁਕਾਨਾਂ 'ਤੇ, ਬ੍ਰੈਲਰ ਖਾਣਾ ਠੀਕ ਨਹੀਂ ਹੈ, ਨਪੁੰਸਕਤਾ ਕਿੰਨੀ ਵੱਧਦੀ ਪਈ ਹੈ।
ਬਿਲਕੁਲ।
ਆ ਜਿਹੜੇ ਬੱਚੇ ਨਹੀਂ ਹੋਰ ਲੋਕ, ਕਿ ਇਹ ਕੀ ਹੈ, ਸਾਡਾ ਖਾਣਾ ਪੀਣਾ ਹੀ ਹੈ।
ਫਿਰ ਜਿਹੜੀ ਤੁਹਾਨੂੰ ਗੱਲ ਦੱਸੀ, ਉਹਦੇ ਜਿਹੜੇ ਹਾਰਮੋਨਸ ਨੇ ਉਹ ਡਿਪਰੈਸ਼ਨ, ਐਂਗਜ਼ਾਇਟੀ। ਫਿਰ ਜਿਹੜਾ ਇਹ ਬ੍ਰਹਿਮੰਡ ਹੈ ਨਾ, ਇਹ ਗੋਲੇ ਦੀ ਨਿਆਈਂ ਵਿੱਚੋਂ ਖਾਲੀ, ਆਸੇ ਪਾਸੇ ਗੋਲਾ ਹੈ, ਜੋ ਹਵਾ ਹੁੰਦੀ, ਜਿਹੜੇ ਚੀਕ ਚਿਹਾੜਾ ਹੈ ਉਹ ਫਿਰ ਬ੍ਰਹਿਮੰਡ 'ਚ ਫੈਲਦਾ ਨਾ। ਫਿਰ ਘਰਾਂ 'ਚ ਤਾਂ ਹੀ ਕਲੇਸ਼ ਹੈ, ਤਾਂ ਘਰਾਂ 'ਚ ਤਾਂ ਹੀ ਤਿੜਕਣ ਦੁਖੀ ਹੈ, ਕਿਉਂਕਿ ਤੁਹਾਡਾ ਖਾਣਾ ਉਹੋ ਜਿਹਾ ਹੋ ਗਿਆ।
ਸਹੀ ਹੈ। ਹਰ ਇੱਕ ਬੰਦਾ ਦੁਖੀ ਹੈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਇਹ ਵੀ ਤੁਸੀਂ ਹੈ ਨਾ ਕਰੀ ਸੀ ਗੱਲ, ਮਨ ਵਿੱਚ ਚਲਾ ਗਿਆ।
ਹਾਂ, ਜਿਦ ਖਾਧੇ ਤਨ ਪੀੜੀਐ ਮਨ ਮੇਂ ਚਲੇ ਵਿਕਾਰ। ਹਾਂ, ਐਸਾ ਕੁਛ ਵੀ ਖਾਣਾ ਜਿਹਦੇ ਨਾਲ ਇਹ ਹੁੰਦਾ,
ਸਹੀ ਗੱਲ।
ਸਪੈਸੀਫਿਕ ਤੇ ਨਹੀਂ ਹੈਗਾ ਵੀ ਖਾਲੀ ਮੁਰਗੇ ਖਾਣ ਨਾਲ ਹੀ ਹੋਏਗਾ। ਜਿਹੜਾ ਤਾਮਸਿਕ ਭੋਜਨ ਹੈ, ਸਾਤਵਿਕ ਭੋਜਨ ਹੈ, ਇਹ ਉਹਨਾਂ ਦੀ ਗੱਲਾਂ ਨੇ ਜਿਨ੍ਹਾਂ ਕੋਲ ਬੰਦਗੀ ਨਹੀਂ ਹੈਗੀ। ਜਿਹੜਾ ਭਗਤੀ ਮਾਰਗ ਹੈ ਨਾ, ਉਹਦੇ 'ਚ ਤਾਮਸਿਕ ਸਾਤਵਿਕ ਦਾ ਕੋਈ ਲੈਣ ਦੇਣ ਨਹੀਂ ਹੈ। ਨਿਹੰਗ ਸਿੰਘ ਸਾਡੇ ਬਾਬਾ ਦੀਪ ਸਿੰਘ ਹੋਣਾਂ ਵਰਗੇ,
ਜਿੱਦਾਂ ਹੁਣ ਰਗੜੇ 'ਚ ਆਪਣਾ ਬੁੱਟੀ ਪੈਂਦੀ ਆ, ਉਹਦੇ ਨਾਲ ਫਿਰ ਸਮਾਧੀ ਵੀ ਲਾਉਂਦੇ ਨੇ ਕਈ, ਬਾਣੀ ਵੀ ਜ਼ਿਆਦਾ ਪੜ੍ਹਦੇ ਨੇ ਥੋੜ੍ਹੀ ਬੁੱਟੀ।
ਹਾਂ ਹਾਂ, ਗੱਲ ਤੇ ਉਹੀ ਹੈ, ਹਨਾ। ਸੋ ਜਿਹੜੇ ਸਾਡੇ ਉਹ ਨਿਹੰਗ ਸਿੰਘ ਪਿਛਲੇ ਹੋ ਚੁੱਕੇ, ਸਾਰੇ ਸਾਰੇ ਨਿਹੰਗ ਸਿੰਘ ਸੀਗੇ।
ਹਾਂਜੀ ਹਾਂਜੀ, ਸਾਰੇ ਨੇ।
ਗੁਰੂ ਕਲਗੀਧਰ ਨਿਹੰਗ ਸਿੰਘ ਨੇ, ਸਾਰੇ ਨਿਹੰਗ ਸਿੰਘ ਨੇ, ਇੰਨੇ ਹੈ ਹੀ ਨਿਹੰਗ ਸਿੰਘ ਹਨ, ਨਹੀਂ ਹੈ ਹੀ ਨਿਹੰਗ ਸਿੰਘ ਸੀ ਅਸਲ 'ਚ।
ਹਾਂ, ਬਾਣਾ ਤਾਂ ਉਹੀ ਸੀਗਾ, ਇਹ ਤਾਂ ਹੁਣ ਸਮੇਂ ਦੇ ਨਾਲ ਚੇਂਜ ਹੋ ਗਏ, ਅਸਲ 'ਚ ਬਾਣਾ ਉਹੀ ਹੈ।
ਹਾਂ, ਉਹਦੇ 'ਚ ਫਿਰ ਨਿਕਲ ਆਇਆ ਕੋਈ ਸੇਵਾ ਪੰਥੀ, ਕੋਈ ਨਿਰਮਲ ਪੰਥੀ, ਕੋਈ ਦੂਜੇ ਤੀਜੇ, ਹੈ ਨਾ।
ਮਹਾਰਾਜ ਦੀ ਜਿੰਨੀ ਫੋਟੋਆਂ ਜਾਂ ਸਿੰਘਾਂ ਦੀਆਂ, ਉਹ ਸਾਰੀ ਬਾਣੇ ਵਾਲੀ ਦਮਾਲਿਆਂ ਵਾਲੀਆਂ ਨਿਹੰਗਾਂ ਨਾਲ।
ਹਾਂ ਹਾਂ, ਸੋ ਉਹ ਜਿਵੇਂ ਨਿਰਮਲ ਪੰਥ ਵਾਲੇ ਇਹ ਨਹੀਂ ਛਕਦੇ, ਇਹਦੇ ਤੇ ਕਈ ਲਸਣ ਵੀ ਨਹੀਂ ਖਾਂਦੇ, ਹੈ ਨਾ। ਸੋ ਇਹਨਾਂ ਦੀ ਮਰਿਆਦਾ ਆਪਣੀ, ਗੁਰਬਾਣੀ ਦਾ ਤੇ ਕੋਈ ਮਤ ਨਹੀਂ ਹੈ।
ਜਿਹੜੀ ਉਹ ਮਹਾਰਾਜ ਜੀ ਇੱਕ ਸਵਾਲ ਪੁੱਛਣਾ, ਜਿਹੜੇ ਹੁਣ ਦਸਮ ਪਾਤਸ਼ਾਹ ਮਹਾਰਾਜ ਜੀ ਦੀ ਫੋਟੋ ਹੈ ਉਹ ਪ੍ਰਚਲਿਤ ਹੈ ਜ਼ਿਆਦਾ, ਜਿੱਦਾਂ ਮਤਲਬ ਰਾਜਾ ਹੁੰਦਾ ਇੱਕ ਹਨਾ, ਪਰ ਜਿਹੜਾ ਮਹਾਰਾਜ ਜੀ ਦਾ ਅਸਲ ਸਰੂਪ ਹੈ ਉਹ ਦਮਾਲੇ ਵਾਲਾ ਸੀ ਕਿੱਦਾਂ,
ਹੂੰ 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 ਦਮਾਲੇ ਵਾਲਾ, ਮੈਂ ਤੁਹਾਨੂੰ ਫੋਟੋ ਜੋਤ ਹਾਂ, ਜੋਤ ਪ੍ਰਗਟ ਹੋਏ ਦਸਮ ਪਾਤਸ਼ਾਹ, ਉਹ 'ਚ ਤਸਵੀਰ ਮਹਾਰਾਜ ਦੀ।
ਜਿਹੜਾ ਨਿਹੰਗ ਸਿੰਘ ਵਾਲਾ? ਅੱਛਾ, ਕਿਆ ਬਾਤ ਹੈ।
ਹਾਂ, ਉਹ ਮੈਂ ਵੱਡੀ ਕਰਨ ਪੇਂਟ ਹੋਣ ਦਿੱਤੀ, ਮੈਂ ਉਹਨੂੰ ਫੋਟੋ ਭੇਜੀ ਹੋਈ ਜੋਤ ਦੀ, ਤੇ ਉਹ ਸਾਡਾ ਪਿੰਡ ਚੰਡੀਗੜ੍ਹ ਹੈ, ਕਹਿੰਦਾ ਬਣਾ ਦਿੰਦਾ ਮੈਂ।
ਮੈਂ ਕਈ ਵਾਰੀ ਇਹੀ ਸੋਚਦਾ ਹਾਂ।
ਉਹਦੇ 'ਚ ਮਹਾਰਾਜ ਦਾ ਦਮਾਲਾ ਐਡਾ ਵੱਡਾ ਸਿਰ ਤੇ ਮਹਾਰਾਜ ਦਾ, 16 ਰੰਗ ਹੈ ਪਾਤਸ਼ਾਹ ਦਾ, ਕਾਲੀ ਦਾੜੀ ਹੈ।
ਹਾਂਜੀ ਹਾਂਜੀ। ਫਿਰ ਜਿਹੜੀ ਇਹ ਫੋਟੋ ਇਹ ਤਾਂ ਹੁਣ ਕਲੰਗੀ ਲਾ ਕੇ ਉਹਨਾਂ ਨੇ ਇੱਦਾਂ ਸਿੱਲੀ ਟੋਪੀ ਵਾਂਗੂ ਕਰੀ ਹੋਈ।
ਉਹੀ ਇਹਦੇ ਵਿੱਚ ਤੁਸੀਂ ਦੇਖੋ, ਜਾਂ ਤੇ ਮੁਸਲਮਾਨਾਂ ਵਰਗੇ ਲੱਗਦੇ ਜਾਂ ਫਿਰ ਉਹ ਲੱਗਦੇ ਉਹਦੇ ਵਰਗੇ ਛਤਰਪਤੀ ਸ਼ਿਵਾ ਜੀ।
ਸ਼ਿਵਾ ਜੀ ਮਰਾਠੇ,
ਪਰ ਜੇ ਖਾਲਸਾ ਮੇਰਾ ਰੂਪ ਹੈ ਖਾਸ, ਤੇ ਜਿਹੜਾ ਰੂਪ ਖਾਲਸੇ ਦਾ ਉਹ ਕਲਗੀਧਰ ਦਾ ਕਿਉਂ ਨਹੀਂ ਹੈ?
ਨੀਲਾ ਬਾਣਾ, ਨੀਲਾ ਬਾਣਾ ਗੋਲ ਦਮਾਲੇ ਗਾਉਂਦੇ ਹੁੰਦੇ ਤੁਹਾਡੇ।
ਹੈਂ? ਹਾਂ, ਉਹ ਦੇਖੋ, ਜੇ ਤੇ ਕਲਗੀਧਰ ਨੀਲੇ ਬਾਣੇ ਨਜ਼ਰ ਆਉਂਦੇ ਨੇ ਫਿਰ ਤੇ ਸਭ ਕੁਝ ਸ਼ਾਂਤ ਹੈ, ਤੇ ਜੇ ਮਹਾਰਾਜ ਕਦੇ ਕੇਸਰੀ ਬਾਣਾ ਪਾਉਣਾ ਹੋਵੇ, ਪਾਇਆ ਹੋਵੇ ਤਾਂ ਨਜ਼ਰ ਆ ਜਾਣ, ਤੇ ਫਿਰ ਮੈਂ ਕੋਈ ਸੇਵਾ ਲੱਗਣ ਵਾਲੀ ਜੇ।
ਸਹੀ ਗੱਲ।
ਹਾਂ, ਇਹ ਨਿਸ਼ਾਨੀ ਪਾਤਸ਼ਾਹ ਦੀ ਹੈ। ਜੇ ਤੇ ਪਾਤਸ਼ਾਹ ਵੈਸੇ ਦਰਸ਼ਨ ਖੁਸ਼ੀ ਵੈਸੇ ਫਤਿਹ ਬੁਲਾਉਣ ਆ ਗਏ ਨੇ ਤੇ ਫਿਰ ਤੇ ਨੀਲੇ ਬਾਣੇ ਚ ਆਉਣਗੇ, ਤੇ ਜੇ ਕੋਈ ਮਹਾਰਾਜ ਨੇ ਸੇਵਾ ਲਾਉਣੀ ਹੈ ਫਿਰ ਪੀਲੇ ਬਾਣੇ ਚ ਆਉਣਗੇ। ਇਹ ਵੀ ਖਿਆਲ ਰੱਖਿਓ।
ਇਹ ਗੱਲ ਬੜੀ ਸੋਹਣੀ ਲੱਗੀ ਜੀ ਕਿ ਮਹਾਰਾਜ ਜੀ ਦਾ ਜਿਹੜਾ ਅਸਲ ਸਰੂਪ ਹੈ ਉਹ ਨੀਲੇ ਦਮਾਲੇ ਨਾਲ, ਨੀਲੇ ਦਮਾਲੇ ਵਾਲਾ ਚੋਲਾ ਨੀਲਾ ਹੈ ਨਾ ਜੀ, ਨਿਹੰਗ ਸਿੰਘਾਂ ਵਾਲਾ ਸਰੂਪ ਹੈ।
ਨੀਲੇ 'ਚ ਹੈ। ਉਹ ਤੁਹਾਨੂੰ ਫੋਟੋ ਲੱਗੀ, ਉਹ ਬਣ ਕੇ ਆ ਜਾਏਗੀ, ਦਿਖਾ ਦਾਂਗੇ ਸੰਗਤ ਨੂੰ। ਤੇ ਬਾਕੀ ਰਹੀ ਗੱਲ ਇਹ ਖਾਣ ਨਾ ਖਾਣ ਦੀ, ਇਹਦੇ 'ਚ ਦਿੱਕਤ ਇਹ ਹੈ ਕਿ ਗੁਰਬਾਣੀ ਦਾ ਆਸਰਾ ਹਰ ਚੀਜ਼ 'ਤੇ ਤੱਕ ਤੇ ਆਪਾਂ ਚਾਹ ਪੀਣ ਲੱਗੇ ਗੁਰਬਾਣੀ ਤੇ ਪੁੱਛਦੇ ਹਾਂ, ਹੈ ਨਾ। ਸੋ ਐਵੇਂ ਜਸਟੀਫਾਈ ਕਰਨਾ, ਲੋਕਾਂ ਨੂੰ ਪੁੱਛੀ ਜਾਣਾ ਵੀ ਤੂੰ ਦੱਸ, ਤੂੰ ਖਾਣਾ ਤੇ ਖਾਈ ਚਲੋ, ਨਹੀਂ ਖਾਣਾ ਤਾਂ ਨਾ ਖਾਓ।
ਹੈ ਨਾ, ਇਹਦੇ 'ਚ ਕੋਈ ਵਿਚਾਰ ਵਿਵਾਦ ਨਹੀਂ ਹੈ, ਕਿਉਂਕਿ ਇਹ ਲੜਾਈ ਮੂਰਖਾਂ ਦੀ ਹੈ। ਇਹ ਲੜਾਈ ਉਹਨਾਂ ਦੀ ਜਿਹੜੇ ਜੜ੍ਹ ਦੇ ਉਪਾਸ਼ਕ ਨੇ, ਜਿਹੜੇ ਮੂਰਤੀ ਦੇ ਉਪਾਸ਼ਕ ਨੇ, ਜਿਹੜੇ ਤਸਵੀਰ ਦੇ ਉਪਾਸ਼ਕ ਨੇ, ਜਿਹੜੇ ਵਿਅਕਤੀ ਨੂੰ ਪੂਜਦੇ ਨੇ, ਜੋ ਦਿਖਦਾ ਉਹਨੂੰ ਪੂਜਦੇ ਨੇ। ਜਿਹੜੇ ਅਦ੍ਰਿਸ਼ਟ ਦੇ, ਬ੍ਰਹਮ ਦੇ, ਜਿਹੜੇ ਆਤਮ ਦੇ ਉਪਾਸ਼ਕ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜਿਨ੍ਹਾਂ ਨੇ ਗੁਰਬਾਣੀ ਦਾ ਰਸ ਲੈਣਾ, ਆਨੰਦ ਲੈਣਾ।
ਹਾਂ, ਉਹਨਾਂ ਨੂੰ ਕੋਈ ਫਰਕ, ਤਾਮਸਿਕ ਸਾਤਵਿਕ ਭੋਜਨ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਜੇ ਗੱਲਾਂ ਬਣੀਆਂ ਨੇ ਤੇ ਉਹਨਾਂ ਵੈਸ਼ਨੋ ਵਿੱਚ ਚੱਲਦੀਆਂ ਨੇ, ਖਾਲਸੇ ਜਿੱਦਾਂ ਦੀ ਕੋਈ ਵਿਚਾਰ ਨਹੀਂ ਹੈ, ਗੁਰਬਾਣੀ ਜਿੱਦਾਂ ਦੀ ਕੋਈ ਵਿਚਾਰ ਨਹੀਂ ਹੈ।
ਬਿਲਕੁਲ ਬਿਲਕੁਲ
ਹੁਣ ਜਿਨ੍ਹਾਂ ਨੇ ਇਹ ਤੇ ਬਹਿਸ ਕਰਨੀ ਹੈ, ਉਹ ਗੁਰੂ ਨਾਨਕ ਸਾਹਿਬ ਨਾਲ ਬਹਿਸ ਕਰ ਲੈ, ਮੇਰੇ ਨਾਲ ਬਹਿਸ ਨਾ ਕਰੇ। ਇਹ ਸਵਾਲ ਗੁਰੂ ਨਾਨਕ ਸਾਹਿਬ ਦਾ ਹੈ ਵੀ ਕੌਣ ਸਾਗ ਕੌਣ ਸਾਗ ਕੌਣ ਮਾਸ ਕਹਾਵੇ।
ਜੀ, ਮਾਸ।
ਇਹ ਗੁਰੂ ਸਾਹਿਬ ਨੂੰ ਕਹੋ। ਗੁਰੂ ਸਾਹਿਬ ਨੇ ਬਾਹਮਣ ਨੂੰ ਪੁੱਛਿਆ ਸੀਗਾ ਤੇ ਜਿੰਨੇ ਵੀ ਬਾਹਮਣ ਦੇ ਸਿੱਖ ਨੇ ਉਹ ਇਸ ਸਵਾਲ ਦਾ ਜਵਾਬ ਗੁਰੂ ਸਾਹਿਬ ਨੂੰ ਦੇਣਗੇ।
ਠੀਕ। ਸੋ ਬੜਾ ਸੋਹਣਾ ਲੱਗਿਆ ਅੱਜ ਬਾਬਾ ਜੀ ਨਾਲ ਵਿਚਾਰ ਕਰਕੇ। ਇਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਵਿਸਥਾਰਪੂਰਵਕ ਆਪਾਂ ਨੂੰ ਸਮਝਾਇਆ ਹੈ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਵਿੱਚ ਨਹੀਂ ਪੈਣਾ ਚਾਹੀਦਾ, ਗੁਰਬਾਣੀ ਤੋਂ ਉਪਦੇਸ਼ ਲੈਣਾ ਚਾਹੀਦਾ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।